ਕਨੇਡਾ ਦੇ ਵਿੱਚ ਸਿੱਖ ਜਥੇਬੰਦੀਆਂ ਨੇ ਮਿਲ ਕੇ ਸਰਕਾਰ ਖਿਲਾਫ ਵੱਡੀ ਮੁਹਿੰਮ ਛੇੜੀ ਹੈ। ਉੱਥੋਂ ਦੀ ਪਾਰਲੀਮੈਂਟ ਦੇ ਵਿੱਚ ਵੀ ਗੱਲ ਹੋਈ ਕਿ ਭਾਰਤ ਸਰਕਾਰ ਦੀ ਦਖਲਅੰਦਾਜ਼ੀ ਨਾਲ ਉੱਥੇ ਗੁੰਡਾਗਰਦੀ, ਉੱਥੇ ਗੈਂਗਸਟਰ, ਉੱਥੇ ਨਸ਼ੇ, ਉੱਥੇ ਬਹੁਤ ਕੁਝ ਵਧਿਆ, ਜਿਹਦੇ ਵਿੱਚ ਸਭ ਤੋਂ ਵੱਧ ਜਿਹੜਾ ਬਿਸ਼ਨੋਈ ਗੈਂਗ ਆ, ਉਹ ਉੱਥੇ ਕਤਲ ਵੀ ਕਰ ਰਿਹਾ ਸਿੱਖਾਂ ਦੇ। Sikh ਫੈਡਰੇਸ਼ਨ ਬੀਸੀ ਦੇ ਸਾਂਝੇ ਤੌਰ ਤੇ ਸਰਕਾਰ ਨਾਲ ਇਹ ਗੱਲ ਕੀਤੀ ਵੀ ਸਾਨੂੰ ਜਵਾਬ ਦਿਓ ਵੀ ਇੱਕ ਵਿਸ਼ੇਸ਼ ਟਾਸਕ ਫੋਰਸ ਬਣਾਈ ਜਿਸ ਵਿੱਚ ਵੀਹ ਆਫੀਸਰ ਨੇ, ਫੈਡਰਲ ਸਰਕਾਰ ਨੂੰ ਵਧੇਰੇ ਸਹਾਇਤਾ ਦੇ ਲਈ ਕਿਹਾ ਜਾਂਦਾ। ਉੱਥੇ ਇਹਨਾਂ ਨੌਜਵਾਨਾਂ ਨੇ ਇਹ ਗੱਲ ਕੀਤੀ ਕਿ ਭਾਈ ਇਹ ਜਿਹੜਾ ਸਰਕਾਰ ਕਰ ਰਹੀ ਹੈ ਇਹ ਬਹੁਤ ਘੱਟ ਹੈ। ਸਰਕਾਰ ਨੂੰ ਸਿੱਖ ਜਥੇਬੰਦੀਆਂ ਨੇ ਕਿਹਾ ਵੀ ਤੁਸੀਂ ਜਿੰਨਾ ਚਿਰ ਇਹਨਾਂ ਨੂੰ ਰੋਕ ਨਹੀਂ ਪਾਉਂਦੇ ਅਸੀਂ ਤੁਹਾਡੇ ਖਿਲਾਫ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਕਾਲ ਚੈਨਲ ਦੇਖ ਰਹੀਆਂ ਸਮੂਹ ਸੰਗਤਾਂ ਨੂੰ ਦਾਸ ਨਿਰਮਲਜੀਤ ਸਿੰਘ ਦੀ ਗੁਰੂ ਫਤਿਹ ਪ੍ਰਵਾਨ ਹੋਵੇ ਜੀ। ਸੇਵਾ ਵਿੱਚ ਹਾਜ਼ਰ ਹਾਂ ਸਿੱਖ ਖਬਰਨਾਮਾ ਪ੍ਰੋਗਰਾਮ ਲੈ ਕੇ। ਕੁਝ ਖਬਰਾਂ ਤੇ ਉਹਦੇ ਬਾਰੇ ਚ ਮੈਂ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਦਾ ਹੁੰਨਾ ਆ। ਤੁਹਾਡੀ ਤੰਦਰੁਸਤੀ, ਚੜ੍ਹਦੀ ਕਲਾ ਦੀ ਅਰਦਾਸ ਕਰਦਿਆਂ ਹੋਇਆਂ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਕਰਦਾ। ਪਹਿਲੀ ਖਬਰ, ਇਹਨਾਂ ਦਿਨਾਂ ਦੇ ਵਿੱਚ ਛੋਟੇ ਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਮਨਾਈ ਜਾ ਰਹੀ ਹੈ। ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਤਿੰਨ ਪੰਜ ਪਿਆਰਿਆਂ ਵਿੱਚੋਂ ਤੇ ਤਕਰੀਬਨ ਚਾਲੀ ਸਿੰਘ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋਏ ਨੇ ਤੇ ਸਾਹਿਬਜ਼ਾਦਾ ਜੋਰਾਵਰ ਸਿੰਘ, ਸਾਹਿਬਜ਼ਾਦਾ ਸਾਹਿਬਜ਼ਾਦਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਉਹ ਸਰਹੰਦ ਦੇ ਵਿੱਚ ਸ਼ਹੀਦ ਹੋਏ ਨੇ। ਇਹਨਾਂ ਨੂੰ ਸਿੱਖ ਇਤਿਹਾਸ ਵਿੱਚ ਸਾਕਾ ਚਮਕੌਰ ਤੇ ਸਾਕਾ ਸਰਹੰਦ ਕਿਹਾ ਜਾਂਦਾ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਸਾਡੇ ਵਾਸਤੇ ਇੱਕ ਪ੍ਰੇਰਨਾ ਬਣੀ ਕਿ ਇਹ ਨਹੀਂ ਕਿ ਤੁਸੀਂ ਵੱਡੀ ਉਮਰ ਦੇ ਹੋ ਜਾਂ ਤੁਹਾਡੇ ਕੋਲ ਸ਼ਸਤਰ ਨਹੀਂ ਨੇ, ਇਸ ਦੇ ਬਾਵਜੂਦ ਵੀ ਤੁਸੀਂ ਆਪਣੇ ਧਰਮ ਵਿੱਚ ਦ੍ਰਿੜ ਰਹਿ ਸਕਦੇ ਹੋ। ਆਪਣੇ ਗੁਰੂ ਦੇ ਸ਼ਬਦ ਦੀ ਵਿਚਾਰ ਦੇ ਨਾਲ ਇੰਨੀ ਦ੍ਰਿੜਤਾ ਆ ਜਾਂਦੀ ਹੈ ਕਿ ਨਾ ਤੁਮ ਡੋਲੋ ਨਾ ਹਮ ਗਿਰਤੇ ਰੱਖ ਲੀਨੀ ਹਰ ਮੇਰੀ। ਪਿਛਲੇ ਕਈ ਸਾਲਾਂ ਤੋਂ ਕੌਮ ਦੇ ਵਿੱਚ ਇਹ ਜਾਗ੍ਰਿਤੀ ਆਈ ਹੈ ਕਿ ਸਾਹਿਬਜ਼ਾਦਿਆਂ ਦੇ ਸ਼ਹੀਦੀ ਗੁਰਪੁਰਬ ਚੜ੍ਹਦੀ ਕਲਾ ਨਾਲ ਮਨਾਉਣੇ ਸ਼ੁਰੂ ਕਰ ਦਿੱਤੇ। ਬਿਨਾਂ ਸ਼ੱਕ ਕੁਝ ਅਗਿਆਨਤਾ ਵਸ ਅਸੀਂ ਸਾਹਿਬ ਜੀ ਦੀ ਸ਼ਹੀਦੀ ਛੱਡ ਕੇ ਤੇ ਕ੍ਰਿਸਮਸ ਸੈਲੀਬ੍ਰੇਟ ਕਰ ਰਹੇ ਹਾਂ ਸਿੱਖ, ਪਰ ਉਹਦੇ ਬਾਵਜੂਦ ਵੀ ਇਸ ਵਾਰ ਵੱਡੀ ਗਿਣਤੀ ਵਿੱਚ ਸਿੱਖਾਂ ਦਾ ਝੁਕਾਅ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਵਸ ਨੂੰ ਮਨਾਉਣ ਵਿੱਚ ਰਿਹਾ। ਗਿਆਨੀ ਹਰਪਾਲ ਸਿੰਘ ਜੀ ਹੈੱਡ ਗ੍ਰੰਥੀ ਫਤਿਹਗੜ੍ਹ ਸਾਹਿਬ, ਉਹਨਾਂ ਨੇ ਸਫਰੇ ਸ਼ਹਾਦਤ ਸ਼ੁਰੂ ਕੀਤਾ, ਜਿਹੜਾ ਪੰਜਾਬ ਤੋਂ ਚੱਲ ਕੇ, ਸਰਹੰਦ ਤੋਂ ਚੱਲ ਕੇ ਅੱਜ ਸੰਸਾਰ ਭਰ ਦੀਆਂ ਸੰਗਤਾਂ ਤੱਕ ਪਹੁੰਚਿਆ ਤੇ ਉਸ ਇਤਿਹਾਸ ਨੂੰ ਦੂਰ ਦੂਰ ਤੱਕ ਪਹੁੰਚਾਇਆ ਗਿਆ। ਇੰਗਲੈਂਡ ਦੇ ਬਹੁਤ ਸਾਰੇ ਗੁਰੂ ਘਰਾਂ ਵਿੱਚ ਲਗਾਤਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਸਮਾਗਮ ਹੋਏ। ਆਓ ਅਸੀਂ ਅਰਦਾਸ ਕਰੀਏ ਕਿ ਜਿਵੇਂ ਮਾਂ ਗੁਜਰੀ ਦੀ ਇੱਛਾ ਹੈ ਕਿ ਮੇਰੇ ਬੱਚਿਆਂ ਦਾ ਜਿੰਨਾ ਵੀ ਜੀਵਨ ਹੈ, ਮੇਰੇ ਪੋਤਿਆਂ ਦੀ ਜਿੰਨੀ ਵੀ ਆਯੂ ਹੈ, ਉਹਨਾਂ ਦੀ ਸਿੱਖੀ ਕੇਸਾਂ ਸਵਾਸਾਂ ਸੰਗ ਨਿਭ ਜਾਵੇ।
ਅਰਦਾਸ, ਆਸ ਤੇ ਬੱਚਿਆਂ ਨੂੰ ਗੁਰੂ ਸ਼ਬਦ ਨਾਲ ਜੋੜਨ ਦਾ ਉਪਰਾਲਾ ਕਰੀਏ ਤਾਂ ਕਿ ਸਾਡੇ ਬੱਚੇ ਸਕੂਲਾਂ ਕਾਲਜਾਂ ਵਿੱਚ ਜਾ ਕੇ, ਕੰਮਾਂ ਤੇ ਜਾ ਕੇ, ਚਾਹੇ ਉਹ ਅੱਜ ਗਰੂਮਿੰਗ ਦਾ ਮਸਲਾ ਹੈ, ਬ੍ਰੇਨ ਵਾਸ਼ ਦਾ ਮਸਲਾ ਹੈ, ਚਾਹੇ ਉਹ ਬੁਲਿੰਗ ਦਾ ਮਸਲਾ ਹੈ, ਹਰ ਇੱਕ ਮਸਲੇ ਨੂੰ ਚੜ੍ਹਦੀ ਕਲਾ ਨਾਲ ਹੈਂਡਲ ਕਰ ਸਕਣ। ਇਹ ਸਾਡਾ ਫਰਜ਼ ਸਾਰਿਆਂ ਦਾ ਬਣਦਾ ਹੈ। ਮੈਂ ਇੱਕ ਦੋ ਲਾਈਨਾਂ ਲਿਖੀਆਂ ਸੀ, ਤੇਰੇ ਬਾਲ ਵਿੱਚ ਜਦੋਂ ਅਜੀਤ ਦੇ, ਤੇਰੇ ਬਾਲ ਭਾਵ ਤੇਰੇ ਪੁੱਤਰ ਵਿੱਚ, ਤੇਰੇ ਬਾਲ ਵਿੱਚ ਜਦੋਂ ਅਜੀਤ ਤੇ ਜੁਝਾਰ ਦੀ ਚਾਲ ਹੋਊ, ਕਲਗੀਧਰ ਪਿਤਾ ਤੇਰੇ ਤੇ ਨਿਹਾਲ ਹੋਊ। ਸਾਹਿਬ ਸਾਡੇ ਕੋਲੋਂ ਇਹੋ ਹੀ ਮੰਗਦੇ ਆ, ਰਹਿ ਨਹੀਂ ਰਹਿ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਜਿਹੜਾ ਸਾਕਾ ਸਿੱਖਾਂ ਦੀ ਜ਼ਿਹਨ ਵਿੱਚੋਂ ਭੁੱਲ ਚੁੱਕਿਆ ਤਿੰਨ ਸੌ ਸਾਲ ਵਿੱਚ, ਤਿੰਨ ਸੌ ਇੱਕੀ ਸਾਲ ਹੋਏ ਨੇ। ਬਾਬਾ ਬੰਦਾ ਸਿੰਘ ਬਹਾਦਰ ਨੇ ਦੋ ਸਾਲ ਬਾਅਦ ਹੀ ਉਸ ਜ਼ਾਲਮ ਰਾਜ ਦੀ ਨੀਂਹ ਪੁੱਟ ਦਿੱਤੀ ਸੀ ਤੇ ਸਾਨੂੰ ਸਦਾ ਲਈ ਇਹ ਪ੍ਰੇਰਣਾ ਦਿੱਤੀ ਕਿ ਚਮਕੌਰ ਦੀ ਜੰਗ ਵੀ ਹੋਣੀ ਹੈ, ਹਥਿਆਰਾਂ ਨਾਲ ਵੀ ਹੋਣੀ ਹੈ ਤੇ ਵਿਚਾਰਾਂ ਨਾਲ ਵੀ ਹੋਣੀ ਹੈ। ਵਜ਼ੀਰ ਖਾਨ ਦੀ ਕਚਹਿਰੀ ਦਾ ਬੜਾ ਵੱਡਾ ਅਮਲਾ, ਜਿਹਦੇ ਵਿੱਚ ਆਪ ਉਹ ਸੂਬਾ ਸਰਹੰਦ ਬੈਠਾ ਹੋਇਆ, ਗਵਰਨਰ ਬੈਠਾ ਹੋਇਆ, ਉਹਦੇ ਇਮਾਮ ਬੈਠੇ ਹੋਏ ਨੇ, ਮੌਲਵੀ ਬੈਠੇ ਹੋਏ ਨੇ, ਜਰਨੈਲ ਬੈਠੇ ਹੋਏ ਨੇ, ਤੇ ਦੋ ਛੋਟੇ-ਛੋਟੇ ਬੱਚਿਆਂ ਨੂੰ ਕਨਵਰਟ ਕਰਨ ਲਈ ਜ਼ੋਰ ਲਾ ਰਹੇ ਨੇ ਕਿ ਤੁਸੀਂ ਆਪਣਾ ਧਰਮ ਛੱਡ ਦਿਓ। ਉਹ ਦ੍ਰਿੜਤਾ ਸਾਡੇ ਬੱਚਿਆਂ ਵਿੱਚ ਤਾਂ ਆਏਗੀ ਜਦੋਂ ਅਸੀਂ ਆਪਣੇ ਬੱਚਿਆਂ ਨੂੰ ਇਤਿਹਾਸ, ਗੁਰਬਾਣੀ ਤੇ ਆਪਣੇ ਵਾਹਿਗੁਰੂ ਜੀ ਦੇ ਸਿਮਰਨ ਨਾਲ ਜੋੜ ਦਿਆਂਗੇ। ਇਹ ਸਾਡੇ ਸਾਰਿਆਂ ਲਈ ਜ਼ਰੂਰੀ ਹੈ। ਸੋ ਇਹ ਸ਼ਹੀਦੀ ਜਿਹੜਾ ਨਗਰ ਕੀਰਤਨ ਫਤਿਹਗੜ੍ਹ ਸਾਹਿਬ ਸੀ, ਅਲੌਕਿਕ ਸੀ, ਮੈਂ ਜਿੰਨਾ ਵੀ ਦੇਖ ਸਕਿਆ, ਰਿਕਾਰਡ ਤੋੜ ਸੰਗਤ ਪਹੁੰਚੀ ਤੇ ਜਿੰਨੇ ਵੀ ਅਸੀਂ ਪਹੁੰਚੇ, ਅਰਦਾਸ ਕਰੀਏ ਮਹਾਰਾਜ ਤੂੰ ਸਾਨੂੰ ਵੀ ਅੰਮ੍ਰਿਤ ਦੀ ਦਾਤ ਦੇ ਕੇ ਆਪਣੇ ਧੀਆਂ ਤੇ ਪੁੱਤਰ ਬਣਾਇਆ ਸੀ, ਸਾਡੇ ਤੇ ਕਿਰਪਾ ਕਰ, ਜੇ ਅਸੀਂ ਇਸ ਤੋਂ ਅਜੇ ਤੱਕ ਵਾਂਝੇ ਹਾਂ ਤੇ ਸਾਨੂੰ ਅੰਮ੍ਰਿਤ ਦੀ ਦਾਤ ਦੇ ਕੇ ਆਪਣੇ ਧੀਆਂ ਪੁੱਤਰ ਬਣਾ ਲੈ। ਇਹ ਸੱਚੀ ਸ਼ਰਧਾਂਜਲੀ ਸਾਹਿਬਜ਼ਾਦਿਆਂ ਨੂੰ ਹੋਵੇਗੀ। ਜਦੋਂ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਂ ਇਹ ਗੱਲ ਕਹਿੰਦਾ ਕਿ ਮੈਂ ਗੁਰੂ ਗੋਬਿੰਦ ਸਿੰਘ ਦੀ ਬੰਸ ਖਤਮ ਕਰ ਦਿੱਤੀ, ਮੈਂ ਗੁਰੂ ਗੋਬਿੰਦ ਸਿੰਘ ਦੀ ਕੁੱਲ ਅੱਜ ਖਤਮ ਕਰ ਦਿੱਤੀ, ਦੋ ਚਮਕੌਰ ਵਿੱਚ ਤੇ ਦੋ ਅੱਜ ਇੱਥੇ ਸ਼ਹੀਦ ਕਰਨ ਲੱਗਾ। ਤੇ ਸਾਹਿਬਜ਼ਾਦਿਆਂ ਨੇ ਜੈਕਾਰਾ ਛੱਡ ਕੇ ਇੱਕ ਗੱਲ ਕਹੀ ਸੀ, ਅੱਲਾ ਯਾਰ ਖਾਂ ਜੋਗੀ ਲਿਖਦਾ, ਹਮ ਜਾਨ ਦੇ ਕੇ ਔਰੋਂ ਕੀ ਜਾਨੇ ਬਚਾ ਚਲੇ। ਕਹਿੰਦੇ ਤੂੰ ਮਤ ਸੋਚ ਵੀ ਤੂੰ ਸਾਨੂੰ ਮਾਰ ਦੇ ਲੱਗਾ, ਅਸਲ ਵਿੱਚ ਤੇ ਕੌਮ ਨੂੰ ਜੀਵਨ ਮਿਲਣ ਲੱਗਾ ਹੈ, ਗੁਰੂ ਦਾ ਤੇ ਬੰਸ ਵਧਦਾ ਰਹੇਗਾ। ਅੱਜ ਜਿੰਨੇ ਵੀ ਅਸੀਂ ਅੰਮ੍ਰਿਤਧਾਰੀ ਧੀਆਂ ਪੁੱਤਰ ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ, ਅਸੀਂ ਗੁਰੂ ਦੀ ਬੰਸ ਹਾਂ। ਅਸੀਂ ਕਿਸੇ ਕਿਸੇ ਸਨਾਤਨੀ ਦੀ ਨਹੀਂ, ਅਸੀਂ ਕਿਤੇ ਹਿੰਦੂ ਧਰਮ ਦੀ ਸ਼ਾਖ ਨਹੀਂ, ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਧੀਆਂ ਪੁੱਤਰ ਹਾਂ। ਤੇ ਗੁਰੂ ਗੋਬਿੰਦ ਸਿੰਘ ਸਾਨੂੰ ਅਕਾਲ ਪੁਰਖ ਕੀ ਫੌਜ ਕਹਿੰਦਾ, ਕਿਸੇ ਸਨਾਤਨੀ ਦੀ ਨਹੀਂ। ਖਾਲਸਾ ਅਕਾਲ ਪੁਰਖ ਕੀ ਫੌਜ। ਹਮ ਜਾਨ ਦੇ ਕੇ ਔਰੋਂ ਕੀ ਜਾਨੇ ਬਚਾ ਚਲੇ, ਸਿੱਖੀ ਕੀ ਨੀਂਵ ਹਮ ਹੈ ਸਰੋਂ ਪਰ ਉਠਾ ਚਲੇ, ਸਿੱਖੀ ਕੀ ਸਲਤਨਤ ਕਾ ਬੂਟਾ ਲਗਾ ਚਲੇ, ਤਾਜੋ ਤਖਤੋ ਬਸ ਜੇ ਅਬ ਕੌਮ ਪਾਏਗੀ, ਦੁਨੀਆ ਸੇ ਜ਼ੁਲਮੋ ਸਿਤਮ ਕਾ ਨਾਮੋ ਨਿਸ਼ਾਨ ਮਿਟਾਏਗੀ। ਕਹਿੰਦੇ ਸਿੱਖਾਂ ਨੂੰ ਅਸੀਂ ਬਾਦਸ਼ਾਹ ਦੇ ਕੇ ਚੱਲੇ ਆਪਣੀ ਸ਼ਹਾਦਤ ਨਾਲ, ਸਦੀਵੀ ਬਾਦਸ਼ਾਹ।
ਔਰ ਉਹ ਜਿਹੜੀ ਸਦੀਵੀ ਬਾਦਸ਼ਾਹੀ ਹੈ, ਜਿੰਨਾ ਵੀ ਸਾਡੇ ਕੋਲ ਤਾਕਤ ਹੈ ਉਸ ਦੇ ਨਾਲ ਅਸੀਂ ਸਮਾਜ ਦਾ ਭਲਾ, ਸਰਬੱਤ ਦਾ ਭਲਾ, ਜਿਹਨੂੰ ਮਹਾਰਾਜ ਕਹਿੰਦੇ ਖਾਲਸਾ ਸੋਏ ਨਿਰਧਨ ਕੋ ਪਾਲੈ, ਖਾਲਸਾ ਸੋਏ ਦੁਸ਼ਟ ਕੋ ਗਾਲੇ ਵਾਲੀ ਗੱਲ ਕਰਨੀ ਹੈ। ਜਿਹੜੀਆਂ ਬੁਰਿਆਈ ਦੀਆਂ ਤਾਕਤਾਂ ਨੇ, ਉਹ ਭਾਵੇਂ ਸਿੱਖੀ ਸਰੂਪ ਵਿੱਚ ਕਿਉਂ ਨਾ ਹੋਣ, ਉਹਨਾਂ ਨੂੰ ਜਿੰਨਾ ਅਸੀਂ ਸਮਾਜ ਨੂੰ ਬਚਾ ਸਕਦੇ ਆ ਬਚਾਉਣਾ ਹੈ, ਤੇ ਜਿਹੜਾ ਕੋਈ ਗਰੀਬ ਮਜ਼ਲੂਮ ਹੈ ਉਹਦੇ ਨਾਲ ਖਲੋਣਾ, ਇਹ ਖਾਲਸੇ ਦਾ ਕੰਮ ਹੈ। ਜਦੋਂ ਖਲੋਣਾ ਸ਼ੁਰੂ ਕਰ ਦਿੱਤਾ, ਇਹ ਇਨਕਲਾਬ ਸਿਰਫ ਪੰਜਾਬ ਭਾਰਤ ਨਹੀਂ ਬਲਕਿ ਸਾਰੇ ਸੰਸਾਰ ਤੱਕ ਪਹੁੰਚੇਗਾ। ਔਰ ਮੈਂ ਅਰਦਾਸ ਕਰਦਾ ਖਾਲਸਾ ਜੀ ਕੇ ਬੋਲ ਬਾਲੇ ਸਾਰੇ ਸੰਸਾਰ ਵਿੱਚ ਹੋਣ, ਹੋਣੇ ਸਾਡੇ ਜਰੀਏ ਨੇ। ਮੇਰੇ ਕੋਲੋਂ ਅਗਲੀ ਖਬਰ ਹੈ ਜੀ, ਮੁੱਖ ਮੰਤਰੀ ਨਿਤੀਸ਼ ਕੁਮਾਰ ਨੇ ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਪੁਰਬ ਤੇ ਮੱਥਾ ਟੇਕਿਆ ਬਿਹਾਰ ਵਿੱਚ ਪਟਨਾ ਸਾਹਿਬ ਗੁਰਦੁਆਰਾ ਸਾਹਿਬ ਵਿਖੇ, ਤਖਤ ਸ੍ਰੀ ਪਟਨਾ ਸਾਹਿਬ। ਮੇਰੇ ਵਾਸਤੇ ਇਹ ਹੈਰਾਨੀ ਦੀ ਗੱਲ ਆ ਵੀ ਜਦੋਂ ਵੀ ਕੋਈ ਕਾਂਗਰਸੀ ਜਾਂ ਬੀਜੇਪੀ ਦਾ ਜਾਂ ਕੋਈ ਵੀ ਲੀਡਰ ਆਉਂਦਾ, ਅਸੀਂ ਕਿਰਪਾਨ ਕਿਉਂ ਦਿੰਦੇ ਆ? ਕੀ ਇਹ ਕਿਰਪਾਨ ਦਾ ਸਿਧਾਂਤ ਸਿੱਖੀ ਵਿੱਚ ਹੈ? ਤਾਂ ਸਿਰਫ ਜਥੇਦਾਰਾਂ ਨੂੰ ਦਿੱਤੀ ਜਾਂਦੀ ਸੀ, ਜਿਹੜਾ ਕੌਮ ਦਾ ਕੋਈ ਜਰਨੈਲ ਹੁੰਦਾ ਸੀ ਉਹਨੂੰ ਦਿੱਤੀ ਜਾਂਦੀ ਸੀ। ਸਰੋਪੇ ਵੀ ਮਨਾ ਹੋਣੇ ਚਾਹੀਦੇ ਆ, ਮੈਨੂੰ ਇੰਜ ਲੱਗਦਾ ਹੈ, ਪਤਾ ਨਹੀਂ ਤੁਸੀਂ ਸਹਿਮਤ ਹੋਵੋ ਜਾਂ ਨਾ ਹੋਵੋ, ਮੈਂ ਤਾਂ ਆਪਣੀ ਵਿਚਾਰ ਤੁਹਾਡੇ ਨਾਲ ਸਾਂਝੀ ਕਰਦਾ ਹੁੰਨਾ ਕਿ ਜਿਹੜਾ ਵੀ ਗੈਰ ਸਿੱਖ ਗੁਰਦੁਆਰੇ ਆਵੇ ਜਾਂ ਪਤਿਤ ਸਿੱਖ ਗੁਰਦੁਆਰੇ ਆਵੇ, ਉਹਨਾਂ ਨੂੰ ਸਿੱਖ ਕਿਤਾਬਾਂ ਦਾ ਇੱਕ ਲਿਟਰੇਚਰ ਦਿੱਤਾ ਜਾਵੇ, ਇੱਕ ਪੂਰਾ ਬਣਿਆ ਹੋਵੇ, ਸਿੱਖੀ ਕੀ ਹੈ, ਨਿਤਨੇਮ ਸਟੀਕ, ਸਿੱਖ ਰਹਿਤ ਮਰਿਆਦਾ ਤੇ ਹੋਰ ਕਿਤਾਬਾਂ ਉਹਨਾਂ ਨੂੰ ਦਿੱਤੀਆਂ ਜਾਣ ਤਾਂ ਕਿ ਉਹ ਪੜ੍ਹ ਕੇ ਉਹਨਾਂ ਨੂੰ ਸਿੱਖੀ ਬਾਰੇ ਪਤਾ ਲੱਗੇ। ਅਸੀਂ ਉਹਨਾਂ ਨੂੰ ਉਹ ਉਹ ਇਨਾਮ, ਉਹ ਸਨਮਾਨ ਦੇ ਰਹੇ ਹਾਂ ਜਿਹੜਾ ਕਦੇ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਇੱਕ ਸਾਲ ਦੀ ਗੁਰੂ ਨੂੰ ਸਮਰਪਿਤ ਹੋ ਕੇ ਸੇਵਾ ਪਿੱਛੇ ਸਰੋਪਾ ਮਿਲਦਾ ਸੀ। ਅਸੀਂ ਕਈ ਸਾਲਾਂ ਤੋਂ ਸਮਾਗਮ ਕਰਦੇ ਹਾਂ ਸਲੋ ਦੇ ਵਿੱਚ, ਅਸੀਂ ਸਰੋਪੇ ਦੇਣੇ ਬੰਦ ਕਰ ਦਿੱਤੇ। ਪਤਾ ਲੱਗ ਗਿਆ ਸਰੋਪਾ ਇੱਕ ਬੜੀ ਵੱਡੀ ਬਖਸ਼ਿਸ਼ ਆ, ਅਸੀਂ ਜਣੇ ਖਣੇ ਦੇ ਗਲ 'ਚ ਪਾਈ ਜਾਂਦੇ ਹਾਂ। ਔਰ ਉਹ ਤੋਂ ਕਿਰਪਾਨ ਦੀ ਗੱਲ ਆ, ਕਿਉਂ ਕਿਰਪਾਨ ਦੇ ਰਹੇ ਆ ਜੀ, ਉਹਨੇ ਸਿੱਖੀ ਵਾਸਤੇ ਕੀ ਕੀਤਾ? ਇਹ ਸਾਡੇ ਵਾਸਤੇ ਸਾਨੂੰ ਇਹਨੂੰ ਮਰਿਆਦਾ ਨੂੰ ਸਮਝਣਾ ਪੈਣਾ ਵੀ ਜਿਹੜਾ ਆਉਂਦਾ ਔਰ ਆਉਂਦੇ ਕੀ ਅਸੀਂ ਕਰਦੇ ਉਹਨੂੰ ਇੰਨਾ ਵੀਆਈਪੀ ਟਰੀਟਮੈਂਟ ਦੇ ਦਿੰਦੇ ਆ ਵੀ ਉਹਨੂੰ ਲੱਗਦਾ ਵੀ ਮੈਂ ਗੁਰੂ ਕੋਲ ਨਹੀਂ ਆਇਆ, ਮੈਂ ਤੇ ਬਾਦਸ਼ਾਹ ਆ। ਕਿੰਨਿਆਂ ਨੇ ਇਹਨਾਂ ਨੇ ਸਾਖੀਆਂ ਸੁਣਾਈਆਂ ਹੋਣਗੀਆਂ ਵੀ ਗੁਰੂ ਕੇ ਮਹਿਲਾਂ ਨੂੰ ਕਿੱਧਰੋਂ ਭਾਜੜਾਂ ਪੈ ਗਈਆਂ। ਉਹ ਸਾਖੀ ਨਾਲ ਮੈਂ ਸਹਿਮਤ ਨਹੀਂ, ਕਿਉਂਕਿ ਮਾਤਾ ਗੰਗਾ ਜੀ ਕੋਈ ਅਣਜਾਣ ਨਹੀਂ ਨੇ। ਵੀ ਬਾਬਾ ਬੁੱਢਾ ਜੀ ਕਹਿੰਦੇ ਕਿੱਧਰੋਂ ਭਾਜੜਾਂ ਪੈ ਗਏ। ਜਦੋਂ ਲੀਡਰਸ਼ਿਪ ਇਹੋ ਜਿਹੀ ਆਉਂਦੀ ਹੈ, ਸਾਡੇ ਪ੍ਰਬੰਧਕ, ਸਾਡੇ ਗਿਆਨੀ ਸਿੰਘ ਉਹਨਾਂ ਲੀਡਰਾਂ ਦੇ ਪਿੱਛੇ ਪਿੱਛੇ ਭੱਜੇ ਫਿਰਦੇ ਆ ਕਿ ਉਹਨਾਂ 'ਚ ਇੰਨੀ ਤਾਕਤ ਨਹੀਂ ਵੀ ਉਹ ਕਹਿ ਸਕਣ ਕਿ ਨਿਮਰਤਾ ਦੇ ਨਾਲ ਆਓ ਤੇ ਨਿਮਰਤਾ ਦੇ ਨਾਲ ਗੁਰੂ ਅੱਗੇ ਅਰਦਾਸ ਕਰਕੇ ਜਾਓ। ਇਹ ਗੁਰੂ ਕੀ ਸਿੱਖੀ ਹੈ, ਇਹਨੂੰ ਪੜ੍ਹੋ ਸਮਝੋ ਤੇ ਸ਼ਾਇਦ ਸਮਾਜ ਵਿੱਚ ਫਰਕ ਪਵੇ। ਜਦੋਂ ਅਸੀਂ ਰਾਜਨੀਤਿਕ ਲੋਕਾਂ ਦੇ ਪਿੱਛੇ ਭੱਜਣ ਲੱਗ ਪਏ, ਉਹਨਾਂ ਦੇ ਪੱਲੇ ਅੱਗੇ ਕੁਛ ਨਹੀਂ, ਤੇ ਮੈਨੂੰ ਖਿਮਾ ਕਰਨਾ, ਪੱਲੇ ਸਾਡੇ ਵੀ ਕੁਝ ਨਹੀਂ ਜੇ ਰਹਿਣਾ। ਇਸੇ ਕਰਕੇ ਗੁਰੂ ਸਾਹਿਬ ਜੀ ਨੇ ਸਿੱਖਾਂ ਨੂੰ ਤਾੜਨਾ ਦੇ ਕੇ ਕਿਹਾ ਸੀ, ਕੋ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਇਹ ਜਿਹੜੀਆਂ ਚੀਜ਼ਾਂ ਨੇ ਇਹ ਸਿੱਖ ਜਰਨੈਲਾਂ ਨੂੰ ਸ਼ੋਭਦੀਆਂ ਨੇ, ਜਿਨ੍ਹਾਂ ਨੇ ਸਿੱਖਾਂ ਵਾਸਤੇ ਕੁਰਬਾਨੀ ਕੀਤੀ ਹੈ, ਸਿੱਖੀ ਦੀ ਚੜ੍ਹਦੀ ਕਲਾ ਲਈ ਯਤਨਸ਼ੀਲ ਨੇ ਔਰ ਹੈ ਉਹ ਪੂਰਨ ਗੁਰਸਿੱਖ, ਕਿਰਪਾਨ ਉਸ ਨੂੰ ਭੇਟ ਕਰਨੀ ਚਾਹੀਦੀ ਹੈ। ਮੈਨੂੰ ਯਾਦ ਆ ਵੀ ਉੱਨੀ ਸੌ ਚੁਰਾਸੀ ਦੇ ਕਤਲੇਆਮ ਵਿੱਚ ਸ਼ਾਮਿਲ ਕਾਂਗਰਸ ਦਾ ਇੱਕ ਲੀਡਰ ਸੀ, ਉਹਨੂੰ ਦਿੱਲੀ ਕਮੇਟੀ ਨੇ ਕਿਰਪਾਨਾਂ ਭੇਟ ਕੀਤੀਆਂ ਜੀ। ਬੜਾ ਵਿਰੋਧ ਹੋਇਆ ਸਿੱਖਾਂ ਵਿੱਚ ਵੀ ਇਹ ਤੇ ਸਿੱਖਾਂ ਦਾ ਕਤਲ ਕਰ ਰਿਹਾ, ਇਹ ਇਹ ਤੇ ਸਿੱਖਾਂ ਦਾ ਕਾਤਲ ਹੈ, ਇਹਨੂੰ ਤੁਸੀਂ ਕਿਰਪਾਨ ਦੇ ਰਹੇ ਹੋ ਵੀ ਇਹ ਸਿੱਖਾਂ ਨੂੰ ਹੋਰ ਕਤਲ ਕਰੇ। ਉਹ ਇੱਕ ਰਿਵਾਜ ਬਣ ਗਿਆ, ਹੁਣ ਸਿੱਖ ਕੋਈ ਬੋਲਦਾ ਹੀ ਨਹੀਂ, ਸਿੱਖ ਗੱਲ ਹੀ ਨਹੀਂ ਕਰਦਾ। ਸੰਸਾਰ ਭਰ ਦੇ ਸਿੱਖ ਸੰਗਤਾਂ ਨੂੰ ਕਵਾਂਗਾ, ਇਹ ਜਿਹੜਾ ਇਹ ਜਿਹੜਾ ਪ੍ਰਬੰਧ ਹੈ ਇਹਨੂੰ ਖਤਮ ਕਰੋ। ਉੱਥੇ ਆਇਆਂ ਨੂੰ ਗੁਰਸਿੱਖੀ ਦਾ ਲਿਟਰੇਚਰ, ਗੁਰਸਿੱਖੀ ਦੀਆਂ ਕਿਤਾਬਾਂ ਦਿਓ ਤਾਂ ਕਿ ਉਹਨਾਂ ਨੂੰ ਸਿੱਖੀ ਬਾਰੇ ਪਤਾ ਲੱਗ ਸਕੇ। ਅੱਜ ਨਹੀਂ ਕੱਲ੍ਹ ਉਹ ਗੁਰੂ ਨਾਨਕ ਸਾਹਿਬ ਦੀ ਸਿੱਖੀ ਵੱਲ ਪ੍ਰੇਰੇ ਜਾਣ। ਮੇਰੇ ਕੋਲੋਂ ਅਗਲੀ ਖਬਰ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲਾਪਤਾ ਹੋਏ ਤਿੰਨ ਸੌ ਅਠਾਈ ਸਰੂਪ, ਉਹਦੇ ਵਿੱਚ ਸ਼੍ਰੋਮਣੀ ਕਮੇਟੀ ਜਥੇਦਾਰ ਵੀ ਇਨਵੋਲਵ ਹੋਏ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਵੀ ਇੱਕ ਬੜਾ ਗਰਮ ਗਰਮ ਬਿਆਨ ਦਿੱਤਾ ਤੇ ਉਸ ਤੋਂ ਬਾਅਦ ਕਿਹਾ ਜੀ ਨਹੀਂ, ਇਹ ਸਿਰਫ ਕਾਗਜ਼ਾਂ ਦੀ ਗਲਤੀ ਸੀ, ਐਸਾ ਕੁਝ ਨਹੀਂ ਹੋਇਆ। ਇਹ ਜਿਹੜੇ ਤਿੰਨ ਸੌ ਅਠਾਈ ਪਾਵਨ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੋਲਾਂ ਮੁਲਾਜ਼ਮਾਂ ਖਿਲਾਫ ਐਫ ਆਰ ਆਈ ਦੀ ਜਾਂਚ ਲਈ ਵਿਸ਼ੇਸ਼ ਟੀਮ ਗਠਨ ਕਰ ਦਿੱਤੀ ਹੁਣ ਸਰਕਾਰ ਨੇ, ਜਿਨ੍ਹਾਂ ਨੂੰ ਸ਼੍ਰੋਮਣੀ ਕਮੇਟੀ ਨੇ ਕਿਹਾ ਸੀ ਕਿ ਇਹ ਸੋਲਾਂ ਮੁਲਾਜ਼ਮ ਦੋਸ਼ੀ ਨੇ ਜਿਨ੍ਹਾਂ ਕਰਕੇ ਸਰੂਪਾਂ ਸਰੂਪ ਲਾਪਤਾ ਹੋਏ ਨੇ, ਉਹ ਖੁਰਦ-ਬੁਰਦ ਕਰ ਦਿੱਤਾ। ਸਿਰਫ ਮੇਰੇ ਖਿਆਲ ਉਹਨਾਂ ਨੂੰ ਮੁਅੱਤਲ ਕੀਤਾ ਗਿਆ ਤੇ ਸ਼ਾਇਦ ਫਿਰ ਬਾਅਦ ਚ ਰੱਖ ਲਿਆ ਗਿਆ, ਪੱਕਾ ਨਹੀਂ ਹੈ। ਆਮ ਆਦਮੀ ਪਾਰਟੀ ਨੇ ਇੱਕ ਵਿਸ਼ੇਸ਼ ਜਾਂਚ ਟੀਮ ਤਿਆਰ ਕੀਤੀ ਹੈ, ਐਸ I T ਕਹਿੰਦੇ ਸ਼ਾਰਟ ਫਾਰਮ ਦੇ ਵਿੱਚ। ਇਸ ਤੋਂ ਬਾਅਦ ਅਕਾਲ ਤਖਤ ਤੇ ਆਪ ਦੀ ਅਗਵਾਈ ਵਿੱਚ ਦੋਵਾਂ ਵਿੱਚ ਟਕਰਾਅ ਵਾਲੀ ਸਥਿਤੀ ਬਣ ਗਈ ਹੈ। ਇਸ ਮੁੱਦੇ ਤੇ ਅਕਾਲ ਤਖਤ ਸਾਹਿਬ ਤੇ ਅਠਾਈ ਤਰੀਕ ਨੂੰ ਯਾਨੀ ਕਿ ਅੱਜ ਇੱਕ ਵਿਸ਼ੇਸ਼ ਮੀਟਿੰਗ ਸੱਦੀ ਗਈ ਹੈ, ਜਿਹਦੇ ਵਿੱਚ ਜਥੇਦਾਰ ਗੜਗੱਜ ਹੋਰਾਂ ਨੇ ਜਿਹੜਾ ਹੈ ਮੀਟਿੰਗ ਕਰਨੀ ਹੈ। ਧਾਮੀ ਜਿਹੜੇ ਪ੍ਰਧਾਨ ਨੇ ਐਸ ਜੀ ਪੀ ਸੀ ਦੇ, ਸਰਕਾਰ ਦੀ ਇਸ ਕਦਮੀ ਦੀ ਸਖਤ ਨਿਖੇਧੀ ਕਰਦਿਆਂ ਸਿੱਖਾਂ ਦੀ ਸਰਵਉੱਚਤ ਸੰਸਥਾ ਅਕਾਲ ਤਖਤ ਸਾਹਿਬ ਦੀ ਅਥਾਰਟੀ ਨੂੰ ਸਿੱਧੀ ਚੁਣੌਤੀ ਦੇਣਾ ਕਰਾਰ ਦਿੱਤਾ ਹੈ। ਉਹਨਾਂ ਕਿਹਾ ਕਿ ਤਖਤ ਵੱਲੋਂ ਬਣਾਈ ਗਈ ਜਾਂਚ ਕਮੇਟੀ ਦੀ ਰਿਪੋਰਟ ਦੇ ਆਧਾਰ ਤੇ ਸ਼੍ਰੋਮਣੀ ਕਮੇਟੀ ਪਹਿਲਾਂ ਹੀ ਜ਼ਿੰਮੇਵਾਰ ਅਧਿਕਾਰੀਆਂ ਵਿਰੁੱਧ ਕਾਰਵਾਈ ਕਰ ਚੁੱਕੀ ਹੈ। ਜਨਰਲ ਹਾਊਸ ਵਿੱਚ ਮਤਾ ਪਾ ਕੇ ਖਾਲਸਾ ਪੰਥ ਤੋਂ ਖਿਮਾ ਜਾਚਨਾ ਕਰ ਲਈ ਹੈ। ਇਹ ਸਪਸ਼ਟ ਹੈ ਕਿ ਮਾਮਲਾ ਵਿੱਤੀ ਬਦ ਪ੍ਰਬੰਧ ਦਾ ਹੈ, ਨਾ ਕਿ ਬੇਅਦਬੀ ਦਾ। ਹੁਣ ਪ੍ਰਧਾਨ ਹੋਰਾਂ ਨੂੰ ਮੈਨੂੰ ਕੋਈ ਜ਼ਿਆਦਾ ਇਸ ਮਸਲੇ ਦਾ ਨਹੀਂ ਪਤਾ, ਪਰ ਇੰਨਾ ਪਤਾ ਵੀ ਜੇ ਕੋਈ ਬਾਹਰ ਦਾ ਕਰੇ ਤੇ ਤੁਸੀਂ ਪੁਲਿਸ ਕੇਸ ਕਰਾਉਂਦੇ ਹੋ। ਇਹ ਬਹੁਤ ਮਾੜੀ ਗੱਲ ਸੀ ਸਿੱਖਾਂ ਵਾਸਤੇ, ਆਪੋ ਚ ਆਪਣੇ ਮਸਲਿਆਂ ਨੂੰ ਜਦੋਂ ਉਹਨਾਂ ਕੋਲ ਹੱਲ ਨਹੀਂ ਹੁੰਦੇ ਸ਼੍ਰੋਮਣੀ ਕਮੇਟੀ ਕੋਲ, ਉਹ ਵੀ ਅਦਾਲਤਾਂ 'ਚ ਜਾਂਦੀ ਹੈ। ਜਥੇਦਾਰ ਗਿਆਨੀ ਹਰ ਆਪਣੇ ਇਹਨਾਂ ਤੋਂ ਪਹਿਲੇ ਜਥੇਦਾਰ ਸੀ ਜਿਹੜੇ ਰਘੁਬੀਰ ਸਿੰਘ ਹੋਰੀ, ਉਹ ਵੀ ਅਦਾਲਤ ਵਿੱਚ ਗਏ, ਬਾਅਦ ਚ ਉਹਨਾਂ ਕੇਸ ਵਾਪਸ ਲੈ ਲਿਆ। ਤੁਸੀਂ ਅਕਾਲ ਤਖਤ ਸਾਹਿਬ ਨੂੰ ਸਰਵਉੱਚ ਅਦਾਲਤ ਰਹਿਣ ਕਦੋਂ ਦਿੱਤਾ ਸ਼੍ਰੋਮਣੀ ਕਮੇਟੀ ਨੇ?
ਕਿ ਸ਼੍ਰੋਮਣੀ ਕਮੇਟੀ ਅਕਾਲ ਤਖਤ ਸਾਹਿਬ ਦੇ ਹੋਏ ਸਾਰੇ ਫੈਸਲੇ ਨੂੰ ਮੰਨਦੀ ਹੈ? ਜਿਹੜੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਫੈਸਲੇ ਕੀਤੇ ਉਹਨੂੰ ਮੰਨ ਲਿਆ ਸੀ? ਜਾਂ ਜਿਹੜੇ ਉਹ ਤੋਂ ਪਹਿਲਾਂ ਜਥੇਦਾਰਾਂ ਨੇ ਗਲਤ ਸਹੀ ਫੈਸਲੇ ਕੀਤੇ ਕਿ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਨੇ ਮੰਨ ਲਿਆ ਸੀ? ਮੇਰੇ ਸਾਹਮਣੇ ਹੀ ਦੋ ਹਜ਼ਾਰ ਇੱਕ ਦੋ ਦੇ ਵਿੱਚ ਜਥੇਦਾਰ ਅਕਾਲ ਤਖਤ ਸਾਹਿਬ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਹੋਰਾਂ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਇੱਕ ਐਸਾ ਜਿਹੜਾ ਹੈ ਉਹ ਡੈਲੀਗੇਟ ਬਣਾਵੇ ਆਪਣਾ ਮੈਂਬਰਾਂ ਦਾ, ਜਿਹੜਾ ਇਹ ਫੈਸਲਾ ਕਰੇ ਕਿ ਜਥੇਦਾਰ ਦੀ ਨਿਯੁਕਤੀ ਕਿੰਨਾ ਹਾਲਤਾਂ 'ਚ ਹੈ, ਉਹਦਾ ਕਾਰਜ ਖੇਤਰ ਕੀ ਹੈ ਤੇ ਉਹਦੀ ਬਰਖਾਸਤਗੀ ਕਿਵੇਂ ਹੋਵੇ। ਅੱਜ ਤੱਕ ਨਹੀਂ ਕੀਤਾ ਤੁਸੀਂ। ਜਥੇਦਾਰ ਦਾ ਅਕਾਲ ਤਖਤ ਸਾਹਿਬ ਦਾ ਤੇ ਅਕਾਲ ਤਖਤ ਸਾਹਿਬ ਦੀ ਵਰਤੋਂ ਸ਼੍ਰੋਮਣੀ ਕਮੇਟੀ ਹਮੇਸ਼ਾ ਹੀ ਬਾਦਲ ਪਰਿਵਾਰ ਦੇ ਹਿੱਤਾਂ ਵਾਸਤੇ ਕਰਦੀ, ਸਿੱਖਾਂ ਵਾਸਤੇ ਕਰਦੀ ਨਹੀਂ। ਬਿਨਾਂ ਸ਼ੱਕ ਸਾਡੇ ਸਾਰਿਆਂ ਦੇ ਮਨਾਂ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦਾ ਸਤਿਕਾਰ ਆ ਤੇ ਜਥੇਦਾਰ ਉੱਥੇ ਜਿਹੜੇ ਚੰਗੇ ਫੈਸਲੇ ਲੈਂਦਾ, ਮੈਂ ਹਮੇਸ਼ਾ ਉਹਨਾਂ ਦਾ ਸਤਿਕਾਰ ਕਰਦਾ ਰਿਹਾ, ਕਿਉਂਕਿ ਗੱਲ ਮਨੁੱਖ ਦੀ ਨਹੀਂ ਹੈ ਕੌਣ ਬੈਠਾ ਹੋਇਆ, ਗੱਲ ਹੈ ਉਹਦੇ ਕਰਮਾਂ ਦੀ। ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਹੋਰਾਂ ਦੇ ਨਾਲ ਮੈਂ ਬੜੀ ਵਾਰੀ ਅਸਹਿਮਤ ਹੋਇਆ ਫੇਸ ਟੂ ਫੇਸ ਬੈਠ ਕੇ ਵੀ, ਪਰ ਜਿਹੜੀ ਉਹਨਾਂ ਨੇ ਖਾਸ ਵਧੀਆ ਗੱਲ ਕੀਤੀ ਸੀ ਉਹ ਸੀ ਰਾਸ਼ਟਰੀ ਸਿੱਖ ਸੰਗਤ ਦੇ ਖਿਲਾਫ ਹੁਕਮਨਾਮਾ ਕੱਢਿਆ ਸੀ ਵੀ ਇਹਦਾ ਸਹਿਯੋਗ ਨਾ ਕੀਤਾ ਜਾਵੇ, ਕਿਉਂਕਿ ਉਹਨਾਂ ਨੇ ਨਗਰ ਕੀਰਤਨ ਬਹੁਤ ਵੱਡੇ ਲੈਵਲ ਤੇ ਕੱਢਣੇ ਸੀ ਉਦੋਂ। ਉਹਨਾਂ ਕਿਹਾ ਇਹ ਜਿਹੜੀ ਹੈ ਇਹ ਸਿੱਖਾਂ ਨੂੰ ਆਪਣੇ ਵਿੱਚ ਮਰਜ ਕਰਨ ਵਾਲੀ ਹਿੰਦੂਆਂ ਦੀ ਕਲਾਸ ਹੈ, ਇਸ ਕਰਕੇ ਇਹਦਾ ਸਾਥ ਨਾ ਦਿੱਤਾ ਜਾਵੇ। ਅਜੇ ਤੱਕ ਉਹ ਹੁਕਮਨਾਮਾ ਵਾਪਸ ਨਹੀਂ ਹੋਇਆ ਸ਼੍ਰੋਮਣੀ ਕਮੇਟੀ ਕੋਲੋਂ। ਪਰ ਜੇ ਸ਼੍ਰੋਮਣੀ ਕਮੇਟੀ ਚੰਗੀ ਹੋਵੇ, ਉਹ ਹੁਣ ਲਾਪਤਾ ਸਰੂਪਾਂ ਦੀ ਪਤਾ ਨਹੀਂ ਕਿਹੜੇ ਬੰਦੇ ਵੀ ਸ਼ਾਮਿਲ ਸਨ, ਕੀ ਸਨ, ਤੁਸੀਂ ਸਾਰਾ ਸਰਕਾਰ ਦੇ ਅੱਗੇ ਖੋਲ੍ਹ ਕੇ ਰੱਖੋ। ਆਹ ਹੈ ਵੀ ਬਜਾਏ ਟਕਰਾਉਣ ਦੀ ਬਜਾਏ ਪਹਿਲੋਂ ਤੁਸੀਂ ਸਰਕਾਰਾਂ ਕੋਲ ਆਪਣੇ ਮੁਕੱਦਮੇ ਲੈ ਕੇ ਜਾਂਦੇ ਹੋ, ਆਪਣੀਆਂ ਮੁਸ਼ਕਲਾਂ ਝਗੜੇ ਲੈ ਕੇ ਜਾਂਦੇ ਹੋ, ਜੇ ਸਰਕਾਰ ਆਉਂਦੀ ਉਦੋਂ ਤੁਸੀਂ ਕਹਿੰਦੇ ਹੋ ਸਾਡੇ ਵਿੱਚ ਦਖਲ ਆ। ਜਾਂ ਤਾਂ ਸ਼੍ਰੋਮਣੀ ਕਮੇਟੀ ਦੇ ਮੁਕੱਦਮੇ, ਜਾਇਦਾਦ ਦੇ ਮੁਕੱਦਮੇ, ਉਹਨਾਂ ਦੇ ਮੁਲਾਜ਼ਮਾਂ ਦੇ ਮੁਕੱਦਮੇ ਨਾ ਚੱਲਦੇ ਹੋਣ ਅਦਾਲਤਾਂ ਵਿੱਚ ਤਾਂ ਅਸੀਂ ਸਮਝੀਏ। ਵੈਸੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਜਿਹੜਾ ਮੁਹੱਸਨ ਫਾਨੀ ਹੈ, ਜਦੋਂ ਅਕਾਲ ਬੁੰਗਾ ਬਣਿਆ, ਸ਼੍ਰੀ ਅਕਾਲ ਤਖਤ ਸਾਹਿਬ ਬਣਿਆ, ਉਹਨੇ ਕਿਹਾ ਕਿ Guru Hargobind Sahib establish state in state, ਕਿ ਸਟੇਟ ਦੇ ਵਿੱਚ ਇੱਕ ਰਾਜ ਦੇ ਵਿੱਚ ਇੱਕ ਰਾਜ ਕਾਇਮ ਕੀਤਾ ਜਿੱਥੇ ਲੋਕਾਂ ਦੇ ਨਾਲ ਇਨਸਾਫ ਹੁੰਦਾ, ਜਿੱਥੇ ਫੈਸਲੇ ਸੱਚ ਦੇ ਆਧਾਰ ਤੇ ਹੁੰਦੇ ਨੇ। ਪਰ ਅੱਜ ਸਾਨੂੰ ਫਿਰ ਮੁੜ ਉਸੇ ਹੀ ਲੀਹਾਂ ਵੱਲ ਆਉਣਾ ਪੈਣਾ। ਖਾਲਸਾ ਪੰਥ ਨੂੰ ਇਹ ਅਕਾਲ ਤਖਤ ਸਾਹਿਬ ਸੱਚ ਦੇ ਫੈਸਲਿਆਂ ਵਾਸਤੇ ਰਿਜ਼ਰਵ ਕਰਨਾ ਪੈਣਾ। ਅੱਜ ਨਹੀਂ ਤੇ ਕੱਲ ਜਿਹੜੇ ਫੈਸਲੇ ਯੂਐਨਓ ਕੋਲ ਨਾ ਹੋ ਸਕਣ, ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਣੇ ਚਾਹੀਦੇ ਆ। ਪਰ ਜਿਹੜੇ ਤਰੀਕੇ ਨਾਲ ਸ਼੍ਰੋਮਣੀ ਕਮੇਟੀ ਕੰਮ ਕਰ ਰਹੀ ਹੈ, ਇੱਕ ਦੇ ਉਹ ਜਥੇਦਾਰ ਦੇ ਅਹੁਦੇ ਨੂੰ ਜਿਹੜਾ ਹੈ ਉਹ ਬਿਲਕੁਲ ਜਿਹਨੂੰ ਕਹਿ ਲਈਏ ਵੀ ਉਹਦੀ ਇੱਜ਼ਤ ਘਟਾ ਰਹੀ ਹੈ, ਦੂਜਾ ਅਕਾਲ ਤਖਤ ਸਾਹਿਬ ਦੇ ਮਹਾਨ ਸਿਧਾਂਤ ਦੀ ਘਟਾ ਰਹੀ ਹੈ। ਧਾਮੀ ਹੋਰੀ ਭਾਵੇਂ ਵਕੀਲ ਨੇ, ਪਰ ਜਿਸ ਤਰੀਕੇ ਨਾਲ ਉਹ ਇਸ ਤਰ੍ਹਾਂ ਗੱਲਾਂ ਨੂੰ ਡੀਲ ਕਰ ਰਹੇ ਨੇ, ਉਹਦੇ ਨਾਲ ਆਉਣ ਵਾਲੇ ਦਿਨਾਂ 'ਚ ਤਕਰਾਰ ਵੀ ਵਧਣਾ ਤੇ ਅਕਾਲ ਤਖਤ ਸਾਹਿਬ ਦਾ ਮਾਨ ਵੀ ਘਟਣਾ ਹੈ। ਮੇਰੇ ਕੋਲੋਂ ਅਗਲੀ ਖਬਰ ਹੈ ਜੀ, ਮੋਦੀ ਹੋਰਾਂ ਨੇ ਵੀਰ ਬਾਲ ਦਿਵਸ, ਉਹਨੇ ਜਿੱਦ ਫੜ ਲਈ ਮੋਦੀ ਹੋਰਾਂ ਨੇ ਵੀ ਅਸੀਂ ਇਹ ਕਹਿਣਾ ਹੀ ਕਹਿਣਾ।
ਬਹੁਤ ਸਾਰੇ ਸਿੱਖ ਜਥੇਬੰਦੀਆਂ ਸੰਸਾਰ ਭਰ ਦੀਆਂ, including me, including Akaal channel, ਬਹੁਤ ਸਾਰੇ ਸਿੱਖ ਇਹ ਕਹਿੰਦੇ ਨੇ ਵੀ ਇਹ ਤਾਂ ਸ਼ਹੀਦੀ ਦਿਵਸ ਹੈ। ਕੋਈ ਵੀ ਸਿੱਖ ਬੱਚੇ ਨੂੰ ਵੀ ਪੁੱਛ ਲਓ। ਮੋਦੀ ਹੋਰਾਂ ਨੇ ਵੀਰ ਦਾ ਮਤਲਬ ਵੀਰ ਸਾਵਰਕਰ ਜਿਹੜਾ ਆਰਐਸਐਸ ਦਾ ਮੁਖੀ ਹੈ, ਬਾਲ ਦਾ ਮਤਲਬ ਬੱਚੇ, ਦਿਵਸ ਦਾ ਮਤਲਬ ਦਿਨ। ਅਸੀਂ ਕਦੀ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਨੂੰ ਬਾਲ ਨਹੀਂ ਕਿਹਾ। ਇਹ ਕਿਉਂ ਬੀਜੇਪੀ ਜਿਹੜੀ ਆ ਆਰਐਸਐਸ ਜਾਣ ਕੇ ਸਿੱਖਾਂ ਨੂੰ ਚਿੜਾ ਰਹੀ ਹੈ ਤਾਕਤ ਦੇ ਨਸ਼ੇ ਵਿੱਚ? ਬਿਲਕੁਲ ਜੀ, ਦਿਨ ਮਨਾਉਣਾ ਤੇ ਮਨਾਓ। ਸਾਹਿਬਜ਼ਾਦੇ ਸ਼ਹੀਦੀ ਦਿਵਸ ਮਨਾਉਂਦਿਆਂ ਭਾਰਤ ਸਰਕਾਰ ਨੂੰ ਕੀ ਹੁੰਦਾ, ਕੀ ਮੁਸ਼ਕਲ ਹੈ? ਜਿਹੜੀ ਸ਼ਹੀਦੀ ਸ਼ਬਦ ਆ, ਕਿਉਂਕਿ ਜਿਹੜਾ ਜਿਹੜਾ ਕੁਰਬਾਨੀ ਵੀ ਨਹੀਂ ਸਿੱਖਾਂ ਚ ਹੈਗਾ। ਹਿੰਦੂ ਪ੍ਰਚਾਰਕ ਲਗਾਤਾਰ ਗੁਰੂ ਤੇਗ ਬਹਾਦਰ ਕਾ ਬਲੀਦਾਨ ਬਲੀਦਾਨ ਬਲੀਦਾਨ, ਬਲੀ ਥੋੜੀ ਦਿੱਤੀ ਹੈ ਉਹਨਾਂ, ਜ਼ਬਰਦਸਤੀ ਛੋੜ ਕੇ ਥੋੜੀ ਬਲੀ ਦਿੱਤੀ ਹੈ। ਮਹਾਰਾਜ ਆਪ ਸ਼ਹਾਦਤ ਲਈ ਗਏ ਨੇ। ਸ਼ਹਾਦਤ ਦਾ ਮਤਲਬ ਮਰਜ਼ੀ। ਹੁਣ ਇਹ ਸਾਹਿਬਜ਼ਾਦਿਆਂ ਨੂੰ ਕਹਿੰਦੇ ਜੀ ਸ਼ਰਧਾ ਤੇ ਹਿੰਮਤ ਦਾ ਪ੍ਰਤੀਕ, ਇਹ ਸਿੱਖੀ ਦਾ ਪ੍ਰਤੀਕ ਆ, ਸੱਚ ਦਾ ਪ੍ਰਤੀਕ ਆ। ਉਹ ਕਹਿੰਦਾ, ਮੋਦੀ ਹੋਰਾਂ ਨੂੰ ਮੈਂ ਸੁਣਿਆ, ਕਹਿੰਦਾ ਭਾਰਤ ਵਾਸਤੇ ਆਪਣੀ ਕੁਰਬਾਨੀ ਦਿੱਤੀ ਹੈ। ਇਹ ਲਿਖਿਆ ਹੋਇਆ, ਸਾਡੇ ਰਾਸ਼ਟਰ ਦਾ ਗੌਰਵ ਹਨ, ਭਾਰਤ ਦਾ ਅਜਿੱਤ ਸਾਹਸ ਤੇ ਬਹਾਦਰੀ ਦਾ ਪ੍ਰਤੀਕ। ਭਾਰਤ ਦਾ ਨਹੀਂ, ਉਹ ਸੱਚ ਦਾ ਪ੍ਰਤੀਕ ਨੇ। ਭਾਰਤ ਤੇ ਤੁਸੀਂ ਪ੍ਰਤੀਕ ਬਣੇ ਹੋਏ ਹੋ ਜਿਹੜੇ ਕਹਿੰਦੇ ਹੋ ਕਿ ਅਸੀਂ ਜਿਹੜਾ ਹੈ ਉਹ ਹਿੰਦੂ ਰਾਸ਼ਟਰ ਬਣਾ ਦੇਣਾ। ਸਿੱਖ ਤੇ ਹਿੰਦੂ ਨਹੀਂ। ਤੁਸੀਂ ਉੱਥੇ ਬੈਠੇ ਹੋਏ ਜਿਹੜੇ ਹੋ, ਉਹ ਬੈਠੇ ਹੋਏ ਹੋ ਵਿਸ਼ਵ ਗੁਰੂ ਬਣਾ ਦੇਣਾ, ਇਹ ਉਹ ਬਣਾ ਦੇਣਾ। ਸਿੱਖ ਤੇ ਰਾਜਨੀਤੀ ਤੋਂ ਪਰੇ ਦਾ ਹੈ ਸਿੱਖੀ। ਮੈਂ ਇਹ ਗੱਲ ਕਹਿਣਾ ਹੁੰਨਾ, ਜੇ ਤੁਸੀਂ ਗੁਰੂ ਸਾਹਿਬ ਜੀ ਦੀ ਸ਼ਹਾਦਤ ਦਾ ਰਾਸ਼ਟਰੀਕਰਨ ਕੀਤਾ ਤੇ ਉਹਦਾ ਫਾਇਦਾ ਉਹ ਲੈ ਜਾਣਗੇ ਜਿਹੜੇ ਰਾਸ਼ਟਰ ਤੇ ਬੈਠੇ ਹੋਏ ਨੇ। ਅੱਜ ਮੋਦੀ ਲੈ ਰਿਹਾ, ਕੱਲ ਨੂੰ ਕਾਂਗਰਸ ਲੈ ਲੇਗੀ, ਪਰਸੋਂ ਨੂੰ ਕੋਈ ਹੋਰ ਪਾਰਟੀ, ਚੌਥ ਨੂੰ ਹੋਰ ਪਾਰਟੀ। ਸਿੱਖੀ ਜਿਹੜੀ ਹੈ ਰਾਜਨੀਤੀ ਤੋਂ ਉੱਪਰ ਦੀ ਗੱਲ ਹੈ। ਸਿੱਖੀ ਦੇ ਵਿੱਚ ਰਾਜਨੀਤੀ ਥੱਲੇ ਹੈ, ਧਰਮ ਉੱਪਰ ਹੈ, ਸੱਚ ਉੱਪਰ ਹੈ। ਭਾਰਤ ਵਾਸਤੇ ਨਹੀਂ ਕੁਰਬਾਨੀ ਕੀਤੀ। ਜੇ ਭਾਰਤ ਵਾਸਤੇ ਕੁਰਬਾਨੀ ਕੀਤੀ ਹੁੰਦੀ ਤਾਂ ਪਹਾੜੀ ਰਾਜੇ ਕੀ ਕਰਨ ਆਉਂਦੇ ਚਮਕੌਰ ਦੀ ਜੰਗ ਕਰਨ ਵਾਸਤੇ? ਜੇ ਭਾਰਤ ਵਾਸਤੇ ਕੁਰਬਾਨੀ ਕੀਤੀ ਹੁੰਦੀ ਤਾਂ ਕੀ ਲੋੜ ਸੀ ਸੁੱਚਾ ਨੰਦ ਨੂੰ ਭਰੇ ਦੀਵਾਨ ਚ ਕਹਿਣ ਦੀ ਸੱਪ ਦੇ ਪੁੱਤਰ ਸਪੋਲੀਏ ਹੁੰਦੇ ਆ? ਇਸ ਕਰਕੇ ਇਹ ਭਾਰਤ ਵਾਸਤੇ ਨਹੀਂ, ਇਹ ਸੱਚ ਵਾਸਤੇ, ਧਰਮ ਵਾਸਤੇ, ਸਿੱਖੀ ਵਾਸਤੇ ਕੁਰਬਾਨੀ ਹੈ। ਤੇ ਮੈਂ ਸੰਸਾਰ ਭਰ ਦੇ ਸਿੱਖਾਂ ਨੂੰ ਬੇਨਤੀ ਕਰਾਂਗਾ ਕਿ ਜਿੱਥੇ ਜਿੱਥੇ ਵੀ ਤੁਹਾਡੇ ਨਾਲ ਬੀਜੇਪੀ ਵਾਲੇ ਵੀਰ ਨੇ, ਮੈਂ ਤਾਂ ਨਫ਼ਰਤ ਤਾਂ ਨਹੀਂ ਮੈਨੂੰ ਇਹਨਾਂ ਨਾਲ, ਪਰ ਸਿਧਾਂਤਕ ਲੜਾਈ ਹੈਗੀ ਹੈ। ਇਹ ਵੀਰ ਬਾਲ ਦਿਵਸ ਦੀ ਜਗ੍ਹਾ ਤੇ ਸਾਹਿਬਜ਼ਾਦੇ ਸ਼ਹੀਦੀ ਦਿਵਸ ਕਰਾਇਆ ਜਾਵੇ, ਨਹੀਂ ਤੇ ਆਉਂਦੇ ਸਮੇਂ 'ਚ ਸਾਹਿਬਜ਼ਾਦੇ ਨੂੰ ਲੋਕੀ ਭੁੱਲ ਜਾਣਗੇ। ਵੀਰ ਤੋਂ ਸਾਵਰਕਰ ਹੋ ਜਾਏਗਾ, ਬਾਲ ਤੋਂ ਬੱਚੇ ਹੋ ਜਾਣਗੇ। ਇੱਕ ਬੱਚੇ ਨੂੰ ਇਹਨਾਂ ਇੱਥੇ ਇਨਾਮ ਦਿੱਤਾ ਜਿਹਨੇ ਆਪਰੇਸ਼ਨ ਸਿੰਦੂਰ ਦੇ ਵਿੱਚ ਫੌਜੀਆਂ ਨੂੰ ਪਾਣੀ ਪਿਆਇਆ ਸੀ। ਸਾਹਿਬਜ਼ਾਦਿਆਂ ਦਾ ਇਨਾਮ ਇਹ ਹੈ। ਫਿਰ ਇਹਨਾਂ ਨੇ ਇੱਕ ਆਪਣੀ ਵੈਬਸਾਈਟ ਤੇ ਘੋਨੇ ਮੋਨੇ ਮੁੰਡੇ ਲੈ ਕੇ ਵਧਾਈ ਬਾਲ ਵੀਰ ਦਿਵਸ ਦੀ। ਪੰਜਾਬ ਤੋਂ ਬਾਹਰ ਬਹੁਤ ਸਾਰੇ ਸਕੂਲਾਂ ਦੇ ਵਿੱਚ ਬਾਲ ਵੀਰ ਦਿਵਸ ਦੇ ਨਾਂ ਤੇ ਜਿਹੜੇ ਗੈਰ ਸਿੱਖ ਬੱਚਿਆਂ ਨੂੰ ਸਾਹਿਬਜ਼ਾਦਿਆਂ ਦੀ ਯੂਨੀਫਾਰਮ ਪਵਾ ਕੇ ਉਹਨਾਂ ਕੋਲੋਂ ਡਾਂਸ ਵੀ ਕਰਾਇਆ ਗਿਆ, ਉਹਨਾਂ ਕੋਲੋਂ ਪਲੇ ਵੀ ਕਰਾਏ ਗਏ। ਇਹ ਸਿੱਖੀ ਨੂੰ ਮਲਗੋਬਾ ਕਰਨ ਦੀ ਜਿਹੜੀ ਲਗਾਤਾਰ ਸਾਜ਼ਿਸ਼ ਹੈ, ਇਸ ਤੋਂ ਇਕੱਲੇ ਸੁਚੇਤ ਹੀ ਨਹੀਂ ਹੋਣਾ, ਬਲਕਿ ਆਪਣੀ ਆਵਾਜ਼ ਵੀ ਬੁਲੰਦ ਕਰਨੀ ਹੈ। ਇਹ ਸਿੱਖਾਂ ਨੂੰ ਸਮਝਣਾ ਪੈਣਾ ਵੀ ਇਹ ਇਹ ਜਿਹੜੀ ਜਿਹੜੇ ਕੁਝ ਆਰਐਸਐਸ ਕਰ ਰਹੀ ਹੈ ਮੋਦੀ ਹੋਰਾਂ ਦੇ ਰਾਹੀਂ, ਉਹ ਸਿੱਖਾਂ ਨੂੰ ਕਲਾਵੇ ਚ ਲੈ ਕੇ ਵੀ ਤੇ ਮਾਰਿਆ ਜਾਂਦਾ ਨਾ। ਕਾਂਗਰਸ ਹਥਿਆਰਾਂ ਨਾਲ ਮਾਰਦੀ ਸੀ, ਇਹਨਾਂ ਨੇ ਵਿਚਾਰਾਂ ਨਾਲ ਮਾਰਨਾ ਸ਼ੁਰੂ ਕਰ ਦਿੱਤਾ। ਔਰ ਕੁਝ ਸਿੱਖ ਜਿਹੜੇ ਬੀਜੇਪੀ ਦੇ ਵਿੱਚ ਬੈਠੇ ਬੜੇ ਮਾਣ ਨਾਲ ਕਹਿ ਰਹੇ ਜੀ ਬਾਲਵੀਰ ਦਿਵਸ। ਤੁਹਾਡੇ ਬਾਪੂ ਨੂੰ ਪੁੱਛ ਕੇ ਵੇਖੋ, ਆਪਣੇ ਦਾਦੇ ਨੂੰ ਪੁੱਛ ਕੇ ਦੇਖੋ ਵੀ ਉਹ ਬਾਲਵੀਰ ਦਿਵਸ ਕਹਿੰਦੇ ਸੀ ਕਿ ਤਿੰਨ ਸੌ ਸਾਲ ਪਹਿਲਾਂ ਜਿਹੜਾ ਸਿੱਖਾਂ ਨੇ, ਸਾਡੇ ਸਿੱਖ ਜਰਨੈਲਾਂ ਨੇ ਸ਼ਹਾਦਤ ਦਿਵਸ, ਸਾਹਿਬਜ਼ਾਦਿਆਂ ਦੀ ਸ਼ਹੀਦੀ ਗੱਲ ਕਹੀ, ਉਹ ਆਣ ਕੇ ਤੁਸੀਂ ਮੋਦੀ ਦੇ ਚਰਨਾਂ ਵਿੱਚ ਬਹਿ ਕੇ ਉਸ ਨੂੰ ਬਾਲਵੀਰ ਦਿਵਸ ਮੰਨ ਲਓਗੇ? ਸੋ ਇਹ ਜਿਹੜੀ ਜਿਹੜੀ ਜੋੜਿਆ ਜਾ ਰਿਹਾ ਰਾਸ਼ਟਰ ਦੇ ਨਾਲ, ਰਾਸ਼ਟਰਵਾਦ ਇੱਕ ਬੜਾ ਭੈੜਾ ਹਥਿਆਰ ਆ ਜਿਹਦੇ ਅਧੀਨ ਲੱਖਾਂ ਲੋਕਾਂ ਦਾ ਕਤਲ ਕੀਤਾ ਜਾਂਦਾ ਹੈ। ਸਿੱਖ ਰਾਸ਼ਟਰਵਾਦ ਦੇ ਅਗੇਂਸਟ ਆ, ਹਲੇਮੀ ਰਾਜ ਦੇ ਹੱਕ ਵਿੱਚ। ਰਾਸ਼ਟਰਵਾਦ ਦਾ ਮਤਲਬ ਵੀ ਤੁਹਾਡੇ ਵਾਸਤੇ ਆਪਣੇ ਚੁਣੇ ਹੋਏ ਬੰਦੇ ਜਿਹੜੇ ਚੰਗੇ ਨੇ, ਬਾਕੀ ਅੱਤਵਾਦੀ, ਵੱਖਵਾਦੀ, ਕਾਤਲ, ਕਈ ਕੁਝ ਕਹਿ ਲਓ ਤੁਸੀਂ। ਇਸ ਕਰਕੇ ਸਿੱਖ ਰਾਸ਼ਟਰਵਾਦ ਯਕੀਨ ਨਹੀਂ ਰੱਖਦਾ। ਸਿੱਖ ਤੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਵਿੱਚ ਯਕੀਨ ਰੱਖਦਾ। ਮੇਰੇ ਕੋਲੋਂ ਅਗਲੀ ਖਬਰ ਹੈ ਜੀ, ਭਾਰਤ ਦੇ ਵਿੱਚ ਇੱਕ ਬੀਜੇਪੀ ਦਾ ਐਮਐਲਏ ਹੈ, ਸਾਬਕਾ ਵਿਧਾਇਕ ਹੈ, ਉਹਨੂੰ ਕੱਢਤਾ ਸੀ ਕੁਲਦੀਪ ਸਿੰਘ ਸਿੰਗਰ। ਉਹਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਸੀ ਕਿਉਂਕਿ ਉਹਨੇ ਇੱਕ ਬੱਚੀ, ਸੋਲਾਂ ਸਾਲ ਦੀ ਬੱਚੀ ਦਾ ਬਲਾਤਕਾਰ ਕੀਤਾ, ਫਿਰ ਉਹਦਾ ਜਿਹੜਾ ਸਮੂਹਿਕ ਜਬਰ ਜਨਾਹ ਕੀਤਾ, ਉਸ ਦੇ ਪਿਓ ਦਾ ਕਤਲ ਹੋ ਗਿਆ, ਉਸ ਦੇ ਵਕੀਲ ਦਾ ਕਤਲ ਹੋ ਗਿਆ, ਉਸ ਦੇ ਰਿਸ਼ਤੇਦਾਰਾਂ ਦਾ ਕਤਲ ਹੋ ਗਿਆ, ਉਹਨੂੰ ਕੱਢ ਦਿੱਤਾ, ਉਮਰ ਕੈਦ ਦੀ ਸਜ਼ਾ ਮੁਅੱਤਲ ਕਰ ਦਿੱਤੀ ਹੈ। ਇਹ ਹੈ ਸਰਕਾਰ। ਇਹ ਜਿਹੜੀ ਮੈਂ ਮੰਨੂ ਸਿਮਰਤੀ ਦੀ ਪਿਛਲੇ ਹਫਤੇ ਤੁਹਾਡੇ ਨਾਲ ਗੱਲ ਕੀਤੀ ਸੀ ਕਿ ਜਿਹੜਾ ਸਾਡਾ ਆ ਉੱਚੀ ਜਾਤੀ ਵਾਲਾ, ਉਹ ਭਾਵੇਂ ਕਤਲ ਵੀ ਕਰਦੇ ਤੇ ਉਹ ਪੂਜਨਯੋਗ ਆ। ਉੱਥੇ ਹੁਣ ਇਸ ਗੱਲ ਦੀ ਸੁਪਰੀਮ ਕੋਰਟ, ਹਾਈ ਕੋਰਟ ਦਾ ਫੈਸਲਾ ਹੈ, ਕਹਿੰਦੇ ਜੀ ਸੁਪਰੀਮ ਕੋਰਟ ਜਾਣਾ। ਹੁਣ ਜਿਹੜੀ ਗੱਲ ਆ, ਉਹ ਬੱਚੀ ਬੈਠੀ ਹੋਈ ਹੈ, ਉੱਥੇ ਜ਼ਬਰਦਸਤੀ ਹੋਈ ਹੈ। ਭਾਰਤ ਸਰਕਾਰ ਦੇ ਅੰਨ੍ਹੇ ਕਾਨੂੰਨ ਨੇ ਜਿਵੇਂ ਸਿੱਖਾਂ ਨਾਲ ਬੇਇਨਸਾਫੀ ਕੀਤੀ ਹੈ, ਇਸ ਬੱਚੀ ਨਾਲ ਵੀ ਕੀਤੀ ਹੈ। ਮੈਂ ਸਿੱਖ ਜਥੇਬੰਦੀਆਂ ਨੂੰ ਕਵਾਂਗਾ ਜ਼ਰੂਰ ਖੜੋ ਇਸ ਬੱਚੀ ਨਾਲ, ਜੇ ਇਹ ਸੱਚੀ ਹੈ ਜਾ ਕੇ ਤਫਤੀਸ਼ ਕਰੋ। ਭਾਰਤ ਵਿੱਚ ਬੈਠੀ ਹੋਈਆਂ ਉਹਦੀ ਮਾਂ ਨੂੰ ਵੀ ਧਮਕੀਆਂ ਮਿਲ ਰਹੀਆਂ, ਬੱਚੀ ਨੂੰ ਵੀ ਧਮਕੀਆਂ ਮਿਲ ਰਹੀਆਂ, ਕਿਉਂਕਿ ਉਹਨਾਂ ਦੇ ਰਿਸ਼ਤੇਦਾਰ ਅੱਗੇ ਮਾਰ ਦਿੱਤੇ ਨੇ। ਪਰਿਵਾਰਕ ਮੈਂਬਰ, ਵਕੀਲ ਤੇ ਗਵਾਹ ਦੀ ਸੁਰੱਖਿਆ ਵਾਪਸ ਲੈ ਲਈ ਗਈ, ਸਜ਼ਾ ਮੁਅੱਤਲ ਕਰ ਦਿੱਤੀ ਗਈ, ਡਰ ਵੱਧ ਗਿਆ। ਜੇ ਦੋਸ਼ੀ ਅਜਿਹੇ ਮਾਮਲਿਆਂ ਵਿੱਚ ਜ਼ਮਾਨਤ ਮਿਲ ਜਾਂਦੀ ਹੈ ਤਾਂ ਧੀਆਂ ਕਿਵੇਂ ਸੁਰੱਖਿਅਤ ਰਹਿਣਗੀਆਂ? ਉਸ ਬੱਚੀ ਨੇ ਇੱਕ ਗੱਲ ਕਹੀ, ਕਹਿਣ ਲੱਗੀ ਕਿ ਮੈਨੂੰ ਲੱਗਦਾ ਕਿ ਮੈਨੂੰ ਫੂਲਨ ਦੇਵੀ ਬਣਨਾ ਪੈਣਾ। ਫੂਲਨ ਦੇਵੀ ਡਾਕੂ ਸੀ ਚੰਬਲ ਦੀ, ਜਿਹਦਾ ਰੇਪ ਕੀਤਾ ਉੱਚੀ ਜਾਤੀ ਵਾਲੇ ਠਾਕੁਰਾਂ ਨੇ ਤੇ ਉਹਨੇ ਫਿਰ ਉਹ ਸਾਰੇ ਕਤਲ ਕੀਤੇ ਸੀ। ਮੁੜ ਕੇ ਉਹ ਪੇਸ਼ ਹੋ ਗਈ, ਐਮਪੀ ਬਣੀ, ਉਹਦਾ ਕਤਲ ਕਰ ਦਿੱਤਾ ਗਿਆ। ਬੱਚੀ ਨੇ ਇਹ ਗੱਲ ਕਹੀ ਹੈ। ਉੱਥੇ ਕਾਂਗਰਸ ਨੇ ਕਿਹਾ ਕਿ ਅਸੀਂ ਮੁਰਦਾ ਸਮਾਜ 'ਚ ਜੀ ਰਹੇ ਹਾਂ। ਦਿੱਲੀ ਹਾਈ ਕੋਰਟ ਵਿੱਚ ਉਨਾਓ ਬਲਾਤਕਾਰ ਮਾਮਲੇ 'ਚ ਦੋਸ਼ੀ ਦੀ ਸਜ਼ਾ ਮੁਅੱਤਲ ਕਰਨ ਤੋਂ ਬਾਅਦ ਸਿੰਗਰ ਦੀ ਜ਼ਮਾਨਤ ਨਿਰਾਸ਼ਾਜਨਕ ਤੇ ਸ਼ਰਮਨਾਕ ਹੈ। ਤੁਸੀਂ ਦੇਖੋ, ਮੈਂ ਸਿੰਪਲ ਗੱਲ ਕਹਿਣਾ, ਅਸੀਂ ਭੋਲੇ ਆ, ਚੰਗੇ ਆ, ਭਰੋਸਾ ਕਰਦੇ ਵੀ ਪੁਲਿਸ ਹੈਗੀ, ਫੌਜ ਹੈਗੀ, ਪਰ ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਸਿੱਖਾਂ ਦੀ ਕਤਲੇਆਮ ਹੋਈ ਸੀ, ਇਹਨਾਂ ਪੁਲਿਸ ਵਾਲਿਆਂ, ਇਹਨਾਂ ਫੌਜ ਵਾਲਿਆਂ ਉਹਨਾਂ ਲੋਕਾਂ ਦਾ ਸਾਥ ਦਿੱਤਾ ਸੀ ਜਿਹੜੇ ਸਿੱਖਾਂ ਦਾ ਕਤਲ ਕਰਨ ਆਏ ਸੀ।
ਪੰਜਾਬ ਵਿੱਚ ਲੱਖਾਂ ਨੌਜਵਾਨਾਂ ਦੇ ਝੂਠੇ ਮੁਕਾਬਲੇ ਹੋਏ, ਕਰਨ ਵਾਲੇ ਕੌਣ ਸਨ? ਬੱਚੀਆਂ ਦੀ ਪੱਤ ਰੋਲੀ ਗਈ, ਗੁਰਦੁਆਰਿਆਂ ਦੀ ਬੇਅਦਬੀ ਕੀਤੀ ਗਈ, ਕਰਨ ਵਾਲੇ ਕੌਣ ਸਨ? ਇਸ ਕਰਕੇ ਇਸ ਇਨਸਾਫ ਤੋਂ ਉੱਪਰ ਉੱਠ ਕੇ ਸੱਚੇ ਪਾਤਸ਼ਾਹ ਜੀ ਦੀ ਕਚਹਿਰੀ ਵਿੱਚ ਖਾਲਸਾ ਜਿਹੜਾ ਪ੍ਰਗਟ ਹੋਇਆ, ਉਹ ਆਪ ਮਿਲ ਕੇ ਜਿਹੜਾ ਹੈ ਇਨਸਾਫ ਦੇ ਵਾਸਤੇ ਜੋ ਵੀ ਕਿਸੇ ਵਾਸਤੇ ਕਰ ਸਕਦਾ, ਗਰੀਬ ਵਾਸਤੇ ਕਰਨਾ ਚਾਹੀਦਾ। ਕੋਈ ਨਹੀਂ ਸਿੱਖ ਬੋਲਿਆ ਬੀਜੇਪੀ ਦਾ ਜਾਂ ਕਾਂਗਰਸ ਦਾ। ਸਾਡੇ ਅਕਾਲੀਆਂ ਤੇ ਬੋਲਣਾ ਹੀ ਕੀ ਹੈ ਵਿਚਾਰੇ, ਉਹ ਤਾਂ ਗਏ। ਮੈਂ ਗਿਆਨੀ ਹਰਪ੍ਰੀਤ ਸਿੰਘ ਨੂੰ ਬੇਨਤੀ ਕਰਾਂਗਾ ਜ਼ਰੂਰ ਬੋਲਣ। ਵੈਸੇ ਉਹਨਾਂ ਦਾ ਕੱਲ੍ਹ ਬਿਆਨ ਆਇਆ ਸੀ ਮੈਨੂੰ ਲੱਗਦਾ। ਉੱਥੇ ਹੁਣ ਸੁਪਰੀਮ ਕੋਰਟ ਵਿੱਚ ਪਟੀਸ਼ਨ ਦਾਖਲ ਹੋ ਗਈ ਹੈ, ਇਹਦੇ ਨਾਲ ਹੀ ਖਬਰ ਹੈ। ਤੇ ਮੁਫਤੀ ਮਹਿਬੂਬਾ ਮੁਫਤੀ ਬੋਲੀ ਹੈ ਵੀ ਭਾਜਪਾ ਦੇ ਸਾਬਕਾ ਵਿਧਾਇਕ ਦੀ ਉਮਰ ਕੈਦ ਦੀ ਸਜ਼ਾ ਮੁਅੱਤਲ ਕਰਨੀ ਇੱਕ ਭਿਆਨਕ ਸੁਨੇਹਾ ਮਿਲਿਆ ਹੈ। ਭਾਰਤੀ ਜਨਤਾ ਪਾਰਟੀ ਦੇ ਸ਼ਾਸਨ ਅਧੀਨ ਬਲਾਤਕਾਰ ਦੇ ਮਾਮਲੇ 'ਚ ਨਮੀ ਵਰਤੀ ਜਾ ਰਹੀ ਹੈ ਤੇ ਇਸ ਨੂੰ ਆਮ ਗੱਲ ਬਣਾ ਦਿੱਤਾ ਜਾਂਦਾ, ਕਿਉਂਕਿ ਸਾਰਾ ਇਤਿਹਾਸ ਤੇ ਬਲਾਤਕਾਰਾਂ ਨਾਲ ਭਰਿਆ ਪਿਆ, ਉਹਨਾਂ ਵਾਸਤੇ ਆਮ ਗੱਲ ਹੈ। ਪਰ ਜਿਨ੍ਹਾਂ ਬੱਚਿਆਂ ਦੀ ਇੱਜ਼ਤ ਲੁੱਟੀ ਜਾਂਦੀ ਹੈ, ਉਹਨਾਂ ਵਾਸਤੇ, ਉਹਨਾਂ ਦੇ ਪਰਿਵਾਰ ਵਾਸਤੇ ਇਹ ਦੁਨੀਆ ਬਰਬਾਦ ਹੁੰਦੀ ਹੈ। ਇਹਨਾਂ ਦੀ ਸੋਚ ਵਿੱਚ ਹੀ ਸੀ ਇਹੋ ਕੁਝ ਇਹਨਾਂ ਨੇ ਦਿੱਲੀ ਦੇ ਉੱਨੀ ਸੌ ਚੁਰਾਸੀ ਵਿੱਚ ਕੀਤਾ ਸੀ, ਭਾਵੇਂ ਉਹ ਕਾਂਗਰਸ ਤੇ ਭਾਵੇਂ ਬੀਜੇਪੀ। ਇਸ ਕਰਕੇ ਆਪਣੀ ਧੀਆਂ ਭੈਣਾਂ ਦੀ ਇੱਜ਼ਤ ਲਈ ਮੈਂ ਇੱਥੇ ਕੱਲ੍ਹ ਵੀ ਗੱਲ ਕੀਤੀ ਸੀ, ਮਿਡਲੈਂਡ ਦੇ ਵਿੱਚ ਕੇਸ ਹੋਏ ਆ, ਆਪਣੀਆਂ ਬੱਚਿਆਂ ਨੂੰ ਅੰਮ੍ਰਿਤ ਛਕਾ ਕੇ ਸ਼ਸਤਰ ਵਿੱਦਿਆ ਸਿਖਾਓ, ਮਾਰਸ਼ਲ ਆਰਟ ਸਿਖਾਓ, ਉਹਨਾਂ ਨੂੰ ਕਿਰਪਾਨ ਦੇ ਧਾਰਨੀ ਬਣਾਓ ਤਾਂ ਕਿ ਲੋੜ ਪੈਣ ਤੇ ਉਹ ਆਪਣੀ ਸਵੈ ਰੱਖਿਆ ਕਰ ਸਕਣ, ਆਪਣੀ ਜਾਨ ਮਾਲ, ਆਪਣੀ ਇੱਜ਼ਤ ਦੀ ਰਾਖੀ ਕਰ ਸਕਣ। ਇਹ ਗੁਰੂ ਗੋਬਿੰਦ ਸਿੰਘ ਦੀ ਦਾਤ ਹੈ, ਇੱਥੋਂ ਹੀਣੇ ਹੋ ਕੇ ਅਸੀਂ ਖੁਆਰ ਹੀ ਹੋਵਾਂਗੇ। ਮੇਰੇ ਕੋਲੋਂ ਅਗਲੀ ਖਬਰ ਹੈ, ਕਨੇਡਾ ਦੇ ਵਿੱਚ ਸਿੱਖ ਜਥੇਬੰਦੀਆਂ ਨੇ ਮਿਲ ਕੇ ਸਰਕਾਰ ਖਿਲਾਫ ਵੱਡੀ ਮੁਹਿੰਮ ਛੇੜੀ ਹੈ, ਕਿਉਂਕਿ ਉੱਥੇ ਉੱਥੋਂ ਦੀ ਪਾਰਲੀਮੈਂਟ ਦੇ ਵਿੱਚ ਵੀ ਗੱਲ ਹੋਈ ਕਿ ਭਾਰਤ ਸਰਕਾਰ ਦੀ ਦਖਲਅੰਦਾਜ਼ੀ ਨਾਲ ਉੱਥੇ ਗੁੰਡਾਗਰਦੀ, ਉੱਥੇ ਗੈਂਗਸਟਰ, ਉੱਥੇ ਨਸ਼ੇ, ਉੱਥੇ ਬਹੁਤ ਕੁਝ ਵਧਿਆ, ਜਿਹਦੇ ਵਿੱਚ ਸਭ ਤੋਂ ਵੱਧ ਜਿਹੜਾ ਬਿਸ਼ਨੋਈ ਗੈਂਗ ਆ, ਉਹ ਉੱਥੇ ਕਤਲ ਵੀ ਕਰ ਰਿਹਾ ਸਿੱਖਾਂ ਦੇ, ਜਿਹੜੇ ਸਿੱਖ ਤਗੜੇ ਨੇ ਉਹਨਾਂ ਕੋਲੋਂ ਫਿਰੌਤੀਆਂ ਵੀ ਲੈ ਰਿਹਾ। ਉੱਥੇ ਸਿੱਖ ਨੌਜਵਾਨਾਂ ਨੇ ਸਰਕਾਰ ਦੇ ਖਿਲਾਫ ਜਿਹੜਾ ਹੈ ਉਹ ਕੀਤਾ। ਗੈਂਗਸਟਰ ਨੇ ਹੁਣ ਤੱਕ ਚਾਰ ਸੌ ਨੱਬੇ ਮਾਮਲੇ ਐਤਕੀ ਵਾਪਰੇ ਨੇ ਤੇ ਵੀਹ ਸੌ ਤੇਈ ਵਿੱਚ ਤਿੰਨ ਸੌ ਉੱਨੀ ਮਾਮਲੇ ਵਾਪਰੇ ਨੇ, ਕਿਉਂਕਿ ਕੈਨੇਡਾ ਸਰਕਾਰ ਦਾ ਫਰਜ਼ ਬਣਦਾ ਵੀ ਉੱਥੇ ਰਹਿੰਦੇ ਸਿੱਖਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਭਾਈ ਹਰਦੀਪ ਸਿੰਘ ਨਿੱਜਰ ਦੇ ਕਤਲ ਤੋਂ ਬਾਅਦ ਭਾਰਤ ਦਾ ਜਿਹੜਾ ਸੀ ਕਾਤਲ ਚਿਹਰਾ ਉਹ ਸਾਹਮਣੇ ਤੇ ਆਇਆ, ਪਰ ਉਹਦੇ ਬਾਵਜੂਦ ਇਨ ਡੀਪ ਜਿਵੇਂ ਇਹ ਕਹਿੰਦੇ ਜੀ ਭਾਰਤ ਪਾਕਿਸਤਾਨ ਤੋਂ ਸਾਡੇ ਅੱਤਵਾਦੀ ਆ ਜਾਂਦੇ ਨੇ, ਇਸੇ ਤਰ੍ਹਾਂ ਭਾਰਤੀ ਅੱਤਵਾਦੀ ਕੈਨੇਡਾ ਦੇ ਵਿੱਚ ਲੁੱਟਾਂ ਖੋਹਾਂ, ਕਤਲ, ਨਸ਼ੇ, ਗੈਂਗਸਟਰ ਤੇ ਬਹੁਤ ਕੁਝ ਕਰ ਰਹੇ ਨੇ ਔਰ ਉਹ ਸਾਡੇ ਨੌਜਵਾਨਾਂ ਲਈ ਵੀ ਕਰਾਏ ਜਾ ਰਹੇ ਆ ਉਹਨਾਂ ਦੇ ਵੱਲੋਂ ਵੀ। ਸੋ ਉੱਥੇ ਨੌਜਵਾਨਾਂ ਨੇ World Sikh Organisation of Canada ਨੇ Sikh ਫੈਡਰੇਸ਼ਨ B C ਦੇ ਸਾਂਝੇ ਤੌਰ ਤੇ ਸਰਕਾਰ ਨਾਲ ਇਹ ਗੱਲ ਕੀਤੀ ਵੀ ਸਾਨੂੰ ਜਵਾਬ ਦਿਓ ਵੀ ਇੱਕ ਵਿਸ਼ੇਸ਼ ਟਾਸਕ ਫੋਰਸ ਬਣਾਈ ਜਿਸ ਵਿੱਚ ਵੀਹ ਆਫੀਸਰ ਨੇ, ਫੈਡਰਲ ਸਰਕਾਰ ਨੂੰ ਵਧੇਰੇ ਸਹਾਇਤਾ ਦੇ ਲਈ ਕਿਹਾ ਜਾਂਦਾ। ਉੱਥੇ ਇਹਨਾਂ ਨੌਜਵਾਨਾਂ ਨੇ ਇਹ ਗੱਲ ਕੀਤੀ ਕਿ ਭਾਈ ਇਹ ਜਿਹੜਾ ਸਰਕਾਰ ਕਰ ਰਹੀ ਹੈ, ਇਹ ਬਹੁਤ ਘੱਟ ਹੈ। ਸਰਕਾਰ ਨੂੰ Sikh ਜਥੇਬੰਦੀਆਂ ਨੇ ਕਿਹਾ ਵੀ ਤੁਸੀਂ ਜਿੰਨਾ ਚਿਰ ਇਹਨਾਂ ਨੂੰ ਰੋਕ ਨਹੀਂ ਪਾਉਂਦੇ, ਅਸੀਂ ਤੁਹਾਡੇ ਖਿਲਾਫ ਰਵਾਂਗੇ। ਸਰਕਾਰ ਦਾ ਫਰਜ਼ ਬਣਦਾ, ਕੈਨੇਡੀਅਨ ਸਰਕਾਰ ਦਾ, ਸੋ ਇੱਥੋਂ ਦੀ ਵੀ ਸਰਕਾਰ ਦਾ ਫਰਜ਼ ਬਣਦਾ ਵੀ ਜਿਹੜੇ ਘੱਟ ਗਿਣਤੀਆਂ ਦੇ, we are minorities in the minority, Sikh ਜਿਹੜੇ ਨੇ, ਸੋ ਜਿਹੜੇ ਸਾਡੇ ਮਸਲੇ ਨੇ, ਗਰੂਮਿੰਗ ਦਾ ਹੈ, ਬੁਲਿੰਗ ਦਾ ਹੈ, ਸਾਡੇ ਤੇ ਜਿਹੜੇ ਨਸਲੀ ਹਮਲੇ ਹੁੰਦੇ ਨੇ, ਉਹਨਾਂ ਨੂੰ ਰੋਕਣ ਵਾਸਤੇ ਇੱਥੋਂ ਦੀ ਸਰਕਾਰ ਨੂੰ ਵੀ ਜਾਗਣਾ ਚਾਹੀਦਾ। ਬਹੁਤ ਕੁਝ ਐਸਾ ਹੈ ਜੋ ਅਜੇ ਸਾਹਮਣੇ ਨਹੀਂ ਆ ਰਿਹਾ। ਆਪ ਬਚਾਓ ਵਿੱਚ ਹੀ ਬਚਾਅ ਆ, ਆਪ ਤਗੜੇ ਹੋਵੋ। ਔਰ ਇਹ ਕਨੇਡਾ ਨੇ ਇੱਕ ਜਿਹੜਾ ਭਾਈ ਹਰਦੀਪ ਸਿੰਘ ਨਿੱਜਰ ਦੇ ਕਤਲ ਨੇ ਭਾਰਤੀ ਸਰਕਾਰ ਦਾ ਅੱਤਵਾਦੀ ਚਿਹਰਾ ਸਾਹਮਣੇ ਕੀਤਾ ਹੈ। ਉਸ ਤੋਂ ਬਾਅਦ ਲਗਾਤਾਰ ਉੱਥੋਂ ਦੇ ਨੌਜਵਾਨ ਹੁਣ ਤਗੜੇ ਹੋ ਕੇ ਸਰਕਾਰ ਨੂੰ ਪੁੱਛਦੇ ਆ ਵੀ ਦੱਸੋ ਤੁਸੀਂ ਕੀ ਕਰ ਰਹੇ ਹੋ, ਤੁਹਾਡਾ ਲਾਅ ਐਂਡ ਆਰਡਰ ਕਿੱਥੇ ਹੈ? ਔਰ ਇਹ ਸਵਾਲ ਬਣਦਾ ਵੀ ਹੈ, ਜਦੋਂ ਲੋਕਾਂ ਦੁਆਰਾ ਬਣਾਈ ਹੋਈ ਸਰਕਾਰ ਆਪਣੇ ਕੰਮ ਨੂੰ ਠੀਕ ਤਰ੍ਹਾਂ ਨਹੀਂ ਕਰਦੀ ਤਾਂ ਲੋਕਾਂ ਨੂੰ ਜਵਾਬਦੇਹ ਉਹ ਸਰਕਾਰਾਂ ਨੂੰ ਹੋਣਾ ਪੈਂਦਾ। ਮੇਰੇ ਕੋਲੋਂ ਅਖੀਰਲੀ ਖਬਰ ਹੈ, ਭਾਈ Sikh ਪ੍ਰਚਾਰਕ ਨੇ ਭਾਈ ਹਰਜਿੰਦਰ ਸਿੰਘ ਮਾਝੀ ਹੋਰੀ, ਉਹਨਾਂ ਨੇ ਕਿਹਾ ਕਿ ਕੇਂਦਰ ਦੀ ਮੋਦੀ ਸਰਕਾਰ ਦਾ ਪੂਰਾ ਜ਼ੋਰ ਲਗਾ ਦਿੱਤਾ ਹੈ ਸਾਹਿਬਜ਼ਾਦਿਆਂ ਦੀ ਵਿਲੱਖਣ ਸ਼ਹਾਦਤ ਦਾ ਰਾਸ਼ਟਰੀਕਰਨ ਕਰਨ ਦਾ। ਇਹਦੀ ਅਸੀਂ ਗੱਲ ਕੀਤੀ ਸੀ। ਉਹਨਾਂ ਕਿਹਾ ਕਿ ਹਮਲੇ ਦਾ ਮੁਕਾਬਲਾ ਕਰਨ ਲਈ ਸਵਾ ਲੱਖ ਨਾਲ ਇਕੱਲੇ ਲੜਾਉਣ ਵਾਲਾ ਸਰਬੰਸਦਾਨੀ ਪਿਤਾ ਆਪ ਆਪਣੇ ਸਿੱਖਾਂ ਨੂੰ ਬਲ ਬਖਸ਼ਦਾ ਹੈ। ਸਿੱਖਾਂ ਨੂੰ ਸੁਮੱਤ ਵੀ ਬਖਸ਼ਣ ਜਿਹੜੇ ਸਰਕਾਰਾਂ ਦੀਆਂ ਖੁਸ਼ੀਆਂ ਲੈਣ ਵਾਸਤੇ ਹੁਣ ਤੱਕ ਇਹ ਕਹਿੰਦੇ ਨੇ ਜੀ ਸਿਰਫ ਨਾਮ ਬਦਲਣ ਵਿੱਚ ਕੀ ਫਰਕ ਪੈਂਦਾ। ਜਦੋਂ ਤਕਰੀਬਨ ਸਿੱਖਾਂ ਦੀਆਂ ਸਾਰੇ ਜਥੇਬੰਦੀਆਂ ਵੀਰ ਬਾਲ ਦਿਵਸ ਤੇ ਇਤਰਾਜ਼ ਕਰਦੀਆਂ ਨੇ, ਕੇਂਦਰ ਸਰਕਾਰ ਇੱਕ ਇਸ ਮਜਬੂਰੀ ਤਹਿਤ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਮਨਾਉਣ ਲਈ ਤਿਆਰ ਨਹੀਂ ਹੋ ਰਹੀ। ਇੱਕ ਹੋਰ ਮੈਂ ਗੱਲ ਕਹਿ ਦਿਆਂ, ਗੱਲ ਸਿਰਫ ਨਾਮ ਦੀ ਨਹੀਂ ਹੈ। ਗੁਰੂ ਤੇਗ ਬਹਾਦਰ ਮਹਾਰਾਜ ਦਾ ਨਾਮ ਨਹੀਂ ਬਦਲਿਆ, ਪਰ ਮੋਦੀ ਹੋਰਾਂ ਨੇ ਇਹ ਕਿਹਾ ਸੀ ਭਈ ਗੁਰੂ ਤੇਗ ਬਹਾਦਰ ਨੇ ਭਾਰਤੀ ਸੰਸਕ੍ਰਿਤੀ ਵਾਸਤੇ ਕੁਰਬਾਨੀ ਕੀਤੀ ਹੈ। ਭਾਰਤੀ ਸੰਸਕ੍ਰਿਤੀ ਮੀਨ ਮਨੂ ਸਿਮਰਤੀ, ਭਾਰਤੀ ਸੰਸਕ੍ਰਿਤੀ ਵਾਸਤੇ ਨਹੀਂ, Sikh ਸੰਸਕ੍ਰਿਤੀ ਵਾਸਤੇ, Sikh ਸੱਭਿਆਚਾਰ ਵਾਸਤੇ, Sikh ਸਿਧਾਂਤਾਂ ਵਾਸਤੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਕੁਰਬਾਨੀ ਹੈ, ਮਨੁੱਖਤਾ ਵਾਸਤੇ, ਧਰਮ ਦੀ ਆਜ਼ਾਦੀ ਵਾਸਤੇ, ਸੱਚ ਵਾਸਤੇ ਹੈ। ਇਸ ਕਰਕੇ ਇਹ ਇਹ ਇੱਥੋਂ ਸਿੱਖਾਂ ਨੂੰ ਸੁਚੇਤ ਹੋਣਾ ਪੈਣਾ। ਇਹ ਨਾ ਹੋਵੇ ਸਦੀਆਂ ਨੇ ਲਮਹੋਂ ਨੇ ਖਤਾ ਕੀ, ਸਦੀਆਂ ਨੇ ਸਜ਼ਾ ਪਾਈ। ਜੇ ਹੁਣ ਚੁੱਪ ਰਹੇ ਤਾਂ ਸਾਡੇ ਆਉਣ ਵਾਲੇ ਬੱਚਿਆਂ ਦੇ ਬ੍ਰੇਨ ਜਿਹੜੇ ਨੇ ਉਹ ਵਾਸ਼ ਹੋ ਜਾਣਗੇ। ਆਪ ਇਤਿਹਾਸ ਸੁਣਾਓ, ਆਪ ਦ੍ਰਿੜਤਾ ਨਾਲ ਕਹੋ ਅਸੀਂ ਸਾਹਿਬਜ਼ਾਦਿਆਂ ਦੇ ਵਾਰਸ ਹਾਂ, ਸਾਨੂੰ ਕਿਸੇ ਸਰਕਾਰ ਕੋਲੋਂ ਸਰਟੀਫਿਕੇਟ ਨਾ ਲੈਣਾ ਪਵੇ। ਹੋਈਆਂ ਗਲਤੀਆਂ ਦੀ ਖਿਮਾ ਜੀ, ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।